ਆਪਦੇ ਤਰੀਕੇ ਨਾਲ ਕਰਦਾ ਵੀ ਜਿਵੇਂ ਮੈਂ ਅੜ ਕੇ ਕਰਦਾ, ਬਾਈ ਆਹ ਚੀਜ਼ ਪੈਣੀ ਹੈ, ਪੁਰਾਣਾ ਸਮਾਨ ਸਾਰਾ ਤੁਹਾਨੂੰ ਦੇ ਦੇਣਾ, ਫਿਰ ਤਾਂ ਕੋਈ ਗੁਨਾਹ ਨਹੀਂ, ਠੀਕ ਹੈ ਜੀ। ਜੇ ਤੁਸੀਂ ਮਿਸਤਰੀ ਨੂੰ ਆਪਦੇ ਮੁਤਾਬਕ ਕਰਾਉਣੇ ਆ ਤੇ ਫਿਰ ਜੇ ਕਹੋ ਵੀ ਬਾਈ ਜੀ ਫਲਾਨੇ ਮਿਸਤਰੀ ਨੇ ਤਾਂ ਸਾਡਾ ਤੀਹ ਹਜ਼ਾਰ ਦਾ ਬਜਟ ਦਿੱਤਾ ਤੇ ਮੈਂ ਤਾਂ ਦੇਖੋ ਜੀ ਦਸ ਹਜ਼ਾਰ 'ਚ ਹੀ ਕਰਾ ਲਿਆ, ਤੇ ਮੈਂ ਬਾਈ ਜੀ ਹਜ਼ਾਰ ਰੁਪਏ ਦੇ ਬੁਸ਼ ਪਵਾ ਦੇਣਾ, ਜਿਹੜੀਆਂ ਗੋਲੀਆਂ ਢਿੱਲੀਆਂ ਆਹ ਵਾਲੀਆਂ, ਮੈਂ ਇਹਨਾਂ ਦਾ ਕੀ ਕਰੂੰਗਾ, ਮੈਂ ਇਹਨਾਂ ਦਾ ਕੀ ਕਰੂੰ? ਉੱਪਰੋਂ ਵੀ ਬਾਹਰ ਹੈ ਤੇ ਥੱਲੋਂ ਲਗਭਗ ਪੂਰਾ ਪੂਰਾ। ਬੋਲਟ ਵਿੰਗੇ ਵੀ ਹੋ ਜਾਂਦੇ ਆ ਜੀ, ਫਸ ਵੀ ਗਏ। ਜਿਹੜੀ ਕਾਰਬਨ ਹਿੱਲ ਹਿੱਲ ਕੇ ਮੈਨੀਫੋਲਡ ਦੇ ਉੱਤੋਂ ਇਹਦੇ ਪਿਸਟਨਾਂ ਤੇ ਜਾਂ ਵਾਲਾਂ ਤੇ ਵੀ ਜਾਣੀ ਹੈ, ਹਰੇਕ ਚੀਜ਼ ਦੀ ਸਫਾਈ ਕਰਨੀ ਉਹ ਬੜੀ ਬਰੀਕੀ ਵਾਲਾ ਕੰਮ ਹੈ ਜੀ।
ਹਾਂਜੀ। ਹਾਂਜੀ ਹਾਂਜੀ।
ਅਲਾਈਨਮੈਂਟ ਦੀਆਂ ਤਿੰਨ ਡਿਗਰੀਆਂ ਹੁੰਦੀਆਂ, ਟੋਇਨ, ਕੈਂਬਰ ਤੇ ਕੈਸਟਰ। ਕੈਸਟਰ ਕਹਿੰਦੇ ਆ ਇਸ ਤਰੀਕੇ ਨੂੰ। ਸਟੀਅਰਿੰਗ ਸਿੱਧਾ ਕਰਿਓ ਬੇਟਾ, ਇੱਥੇ ਰੋਕ ਲਓ। ਕੈਂਬਰ ਕਹਿੰਦੇ ਆ ਉੱਤੋਂ ਟਾਇਰ ਅੰਦਰ ਜਾਂ ਬਾਹਰ, ਉਹਨੂੰ ਕਹਿੰਦੇ ਕੈਂਬਰ। ਜਦੋਂ ਫਰੰਟ ਤੋਂ ਟਾਇਰ ਭੀੜਾ ਹੋਵੇ, ਪਿੱਛੋਂ ਹੋਵੇ ਖੁੱਲਾ, ਉਹਨੂੰ ਕਹਿੰਦੇ ਟੋਇਨ। ਬਹੁਤ ਸਾਰੇ ਸੱਜਣਾਂ ਨੂੰ ਕੈਂਬਰ, ਕੈਸਟਰ ਤੇ ਟੋਇਨ ਦਾ ਨਹੀਂ ਪਤਾ ਹੁੰਦਾ। ਇਹ ਵੀਡੀਓ ਨੂੰ ਪ੍ਰੋਪਰ ਦੇਖ ਲਿਓ ਤੇ ਆਪਾਂ ਵੀਰ ਜੀ ਨੂੰ ਪਹਿਲਾਂ ਐਸਟੀਮੇਟ ਦੇ ਦਈਏ, ਫਿਰ ਬਾਈ ਹੁਣਾਂ ਨਾਲ ਟਾਕ ਕਰਾਂਗੇ। ਆਓ ਜੀ, ਮੈਨੂੰ ਫੋਨ ਫੜਾ। ਦੋਸਤੋ, ਆਹ ਵਾਲਾ ਜਿਹੜਾ ਟਾਇਰ ਹੈ, ਆਹ ਗੁੱਡੀ ਕਿੰਨੀ ਹੈ, ਠੀਕ ਹੈ, ਇੱਥੇ ਖਤਮ ਹੋ ਗਈ, ਇਹ ਅੰਦਰੋਂ ਘਸ ਗਿਆ, ਇਹ ਹਿੱਲ ਰਿਹਾ, ਉੱਪਰਲੇ ਪਾਸਿਓਂ ਟਿਊਬ ਅੰਦਰ ਚਲੀ ਗਈ, ਥੱਲੋਂ ਬਾਹਰ ਆ ਗਈ, ਹਿੱਸੇ ਦਾ ਕੰਮ। ਦੋਸਤੋ, ਇਸ ਗੱਡੀ ਦੇ ਵਿੱਚ ਸਮੱਸਿਆ ਕਾਫੀ ਸਾਰੀ ਹੈ, ਵੀਰ ਜੀ ਉਹਨਾਂ ਨਾਲ ਟਾਕ ਕਰਾਂਗੇ। ਗੱਡੀ ਆਈ ਹੈ ਅੰਮ੍ਰਿਤਸਰ ਤੋਂ। ਗੱਡੀ ਸਟਾਰਟ ਕਰਿਓ ਬੇਟਾ। ਕਾਕੇ ਪੰਦਰਾਂ ਸੌ ਆਰਪੀਐਮ ਟਿਕਾ ਲਈ, ਗੱਡੀ ਬੰਦ ਕਰ ਦਿਓ। ਦੋਸਤੋ, ਪੰਦਰਾਂ ਸੌ ਆਰਪੀਐਮ ਦਾ ਮਤਲਬ ਹੁੰਦਾ ਹੈ ਵੀ ਪੰਪ ਦਾ ਪ੍ਰੈਸ਼ਰ ਹਾਈ ਕਰਨਾ। ਉਹਦੇ ਵਿੱਚ ਇੰਜੈਕਟਰਾਂ ਦਾ ਪਤਾ ਲੱਗ ਜਾਂਦਾ ਹੈ, ਸਹੀ ਮਾਇਨੇ ਤਾਂ ਮਸ਼ੀਨ ਤੇ ਪਤਾ ਲੱਗਦਾ ਹੈ, ਐਕਚੁਅਲੀ ਦੇ ਵਿੱਚ ਇਹਨਾਂ ਦੀ ਰਿਟਰਨ ਹੈ ਕਿੰਨੀ ਕਿੰਨੀ ਹੈ। ਦੋ ਦੀ ਤੇ ਇੱਕ ਦੀ ਜ਼ਿਆਦਾ ਥੋੜ੍ਹੀ ਜਿਹੀ, ਬਾਕੀ ਇਕੁਅਲ ਹੈ। ਵਾਈਟ ਸਮੋਕ ਦੀ ਸਮੱਸਿਆ ਹੈਗੀ ਹੈ। ਬਾਈ ਉਹਨਾਂ ਨੂੰ ਪੁੱਛਾਂਗੇ ਵੀ ਕਿਹੜਾ ਕਿਹੜਾ ਕੰਮ ਕਰਨਾ ਹੈ। ਤੇ ਗਲੋ ਪਲੱਗ ਖੋਲ੍ਹਿਆ ਬੇਟਾ, ਕੀ ਗੱਲ ਹੋ ਗਈ? ਚਾਰੇ ਬੱਚੇ ਆ, ਲਿਆਇਓ ਕਰ ਕਰ ਟੈਸਟ। ਦੋਸਤੋ, ਆਪਾਂ ਗਲੋ ਪਲੱਗ ਚੈੱਕ ਕਰਦੇ ਪਏ ਆ। ਬਹੁਤ ਸਾਰੇ ਦੋਸਤ ਇਹ ਸਮਝ ਦਿੰਦੇ ਵੀ ਹੀਟਰ ਪਲੱਗ ਕੰਪਨੀ ਕਮਲੀ ਐ, ਐਵੇਂ ਲਾਤੇ। ਇਹ ਚਾਰ ਸੌ ਅੱਸੀ ਰੁਪਈਆਂ ਦਾ ਹੈ ਤੇ ਉੱਨੀ ਸੌ ਵੀਹ ਦੇ ਚਾਰ ਬਣਦੇ ਆ। ਇਹਦਾ ਇੱਕ ਮਕਸਦ ਹੈ। ਲਓ ਡਾਇਰੈਕਟ ਕਰੀ ਬੇਟਾ, ਫਿਰ ਜਦੋਂ ਡਾਇਰੈਕਟ ਕਰਦੇ ਆ ਤਾਂ ਬੱਲਬ ਜਗਦਾ ਹੈ, ਕਿਉਂਕਿ ਜਦੋਂ ਇਹ ਸ਼ਾਰਟ ਹੋ ਗਈ ਇਹਦੀ ਅਰਥਿੰਗ ਖਤਮ ਹੋ ਗਈ।
ਇਹ ਸਵੇਰ ਦੇ ਟਾਈਮ ਤੇ ਕਪੈਸਿਟੈਂਸ ਚੈਂਬਰ ਨੂੰ ਗਰਮ ਕਰਦੇ ਆ, ਗਰਮੀ ਹੋਵੇ ਜਾਂ ਸਰਦੀ ਹੋਵੇ। ਅੱਗੇ ਡੀਆਈ ਗੱਡੀਆਂ ਹੁੰਦੀਆਂ ਸੀ, ਜਿਹੜੇ ਦੋਸਤ ਸਮਝਦੇ ਹੋਣ ਗੱਲ ਨੂੰ, ਡਾਇਰੈਕਟ ਇੰਜੈਕਸ਼ਨ ਵਾਲੇ, ਠੀਕ ਹੈ, ਸਿੱਧਾ ਖਜ਼ਾਨੇ ਤੇ ਪ੍ਰੈਸ਼ਰ ਜਾਂਦਾ ਸੀ, ਉਹਦੀ ਨੋਇਸ ਬਹੁਤ ਜ਼ਿਆਦਾ ਸੀ। ਇਹ ਖਜ਼ਾਨੇ ਦੇ ਉੱਪਰ ਵੀ ਪ੍ਰੈਸ਼ਰ ਜਾਂਦਾ ਹੈ ਤੇ ਜਦੋਂ ਇਹ ਲਾਲ ਹੁੰਦਾ, ਇਹਦੇ ਤੇ ਡੀਜ਼ਲ ਦਾ ਫੁਹਾਰ ਵੀ ਪੈਂਦਾ ਤੇ ਨਾਲ ਦੀ ਨਾਲ ਜਿਹੜੀ ਵਾਈਟ ਸਮੋਕ ਦੀ ਸਮੱਸਿਆ, ਇਹਦੇ ਕਰਕੇ ਹੈੱਡ ਦੇ ਵਿੱਚ ਨੁਕਸ ਹੋਵੇ ਇੰਜੈਕਟ। ਬੇਟਾ ਨੇੜੇ ਆ ਜਾ, ਮਾੜਾ ਜਾ, ਇਹ ਇੱਥੇ ਲੈ ਲੈ ਕੇ ਆਇਓ ਕੈਮਰਾ। ਸੋ ਸੱਜਣੋ, ਥੋੜਾ ਪਿੱਛੇ ਰੱਖ ਲਾ ਬੇਟਾ। ਇੱਥੇ ਬਿਲਕੁਲ ਗੁੱਡੀਆਂ ਖਤਮ ਹੋ ਗਈਆਂ। ਪਾਉ ਜੀ ਦਿਖ ਰਹੀ ਹੈ, ਇੱਥੇ ਗੁੱਡੀਆਂ ਫਿਰ ਸਟਾਰਟ ਹੋ ਗਈਆਂ, ਠੀਕ ਹੈ। ਇਹ ਕਿਉਂ ਹੈ? ਪੂਰੀ ਵੀਡੀਓ ਐਂਡ ਤੱਕ ਬਣੇ ਰਹੋ। ਜਦੋਂ ਅਸੀਂ ਕੰਮ ਬਰੀਕੀ 'ਚ ਜਾਂਦੇ ਹਾਂ, ਦੋਸਤ ਕਮੈਂਟ ਵੀ ਬਹੁਤ ਗਲਤ ਪਾਉਂਦੇ ਨੇ। ਮੈਂ ਫਿਰ ਦੁਬਾਰਾ ਇੱਕ ਰਿਪੀਟ ਕਰ ਰਿਹਾ, ਮੇਰੀ ਸੋਚ ਨਾਲ ਜਿਹੜੇ ਰਲਣ ਵਾਲੇ ਵਿਅਕਤੀ ਹੈ ਉਹ ਮੇਰੇ ਤੋਂ ਕੰਮ ਕਰਾ ਸਕਣਗੇ। ਜੇ ਤੁਸੀਂ ਸਸਤਾ ਕੰਮ ਚਾਹੁੰਦੇ ਹੋ, ਕਿਸੇ ਮਕੈਨਿਕ ਤੋਂ ਕੰਮ ਕਰਾ ਸਕਦੇ ਹੋ। ਮੇਰੀ ਸੋਚ ਕਿਸੇ ਨਾਲ ਨਹੀਂ ਰਲ ਸਕਦੀ, ਮੈਂ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦਾ, ਠੀਕ ਹੈ ਨਾ। ਕਮੈਂਟ ਪਾਉਣ ਵਾਲਾ ਜੋ ਮਰਜ਼ੀ ਪਾਵੇ। ਇਹ ਬਾਈ ਜੀ ਅੰਮ੍ਰਿਤਸਰ ਤੋਂ ਆਏ ਹੈ, ਕੰਮ ਕਰਾਇਆ ਹੋਇਆ, ਆਪਾਂ ਇਹਨਾਂ ਨਾਲ ਮਿਲਾਵਾਂਗੇ। ਬੇਟਾ ਜੀ ਇੱਧਰ ਲਿਆਓ ਭਾਊ ਜੀ, ਮੈਨੂੰ ਫੋਨ ਫੜਾ। ਦੋਸਤੋ, ਆਹ ਵਾਲਾ ਜਿਹੜਾ ਟਾਇਰ ਹੈ, ਆਹ ਗੁੱਡੀ ਕਿੰਨੀ ਹੈ, ਠੀਕ ਹੈ, ਇੱਥੇ ਖਤਮ ਹੋ ਗਈ, ਇਹ ਅੰਦਰੋਂ ਘਸ ਗਿਆ, ਇਹ ਹਿੱਲ ਰਿਹਾ, ਉੱਪਰਲੇ ਪਾਸਿਓਂ ਟਿਊਬ ਅੰਦਰ ਚਲੀ ਗਈ, ਥੱਲੋਂ ਬਾਹਰ ਆ ਗਈ, ਹਿੱਸੇ ਦਾ ਕੰਮ ਹੁੰਦਾ। ਆਪਾਂ ਹੁਣ ਅੱਗੇ ਚੱਲਦੇ। ਇੱਕ ਮਾਈਕ ਦੇ ਬੇਟਾ ਗੋਰੇ, ਹਲਾਇਓ ਪੁੱਤ, ਚੱਲਿਓ ਪੁੱਤ, ਹਲਾਇਓ। ਦੋਸਤੋ, ਕਿੱਡੀ ਕੁ ਵੱਡੀ ਚੀਜ਼ ਹੈ ਇਹ। ਹੁਣ ਸਟੀਅਰਿੰਗ ਦੀ ਹਾਲਤ ਕੀ ਹੈਗੀ ਹੈ? ਇੱਥੇ ਕਮੈਂਟ ਪਾਉਣ ਵਾਲਾ ਤਾਂ ਜ਼ਰੂਰ ਕਹਿੰਦਾ ਵੀ ਬਾਈ ਮਹਿੰਗਾ ਯਾਰ, ਮੈਂ ਕੰਮ ਫਲਾਨੇ ਬੰਦੇ ਤੋਂ ਇੰਨੇ ਚ ਕਰਾਇਆ, ਉਹਨੂੰ ਪ੍ਰਮੋਟ ਵੀ ਕਰਦਾ ਜਿਹਦੇ ਤੋਂ ਕਰਾਇਆ, ਵੀ ਸ਼ਾਇਦ ਉਹਦਾ ਕੰਮ ਉਹ ਮੁਫਤ ਕਰਨ ਲੱਗ ਪਏ। ਹੁਣ ਇਹਦੀ ਰਾੜ ਆ ਖਰਾਬ ਹੈ, ਰਾੜ ਬਾਈ ਉਹਨੂੰ ਪੁੱਛਾਂਗੇ, ਕੰਮ ਕਰਾ ਚੁੱਕੇ ਆ। ਸਟੀਅਰਿੰਗ ਹਲਾਈ ਪੁੱਤ ਓਏ, ਇੱਥੋਂ ਹਲਾਇਓ ਸਟੀਅਰਿੰਗ, ਚੱਲੀ ਬੇਟਾ ਫੇਰ ਹਲਾਇਓ। ਸੋ ਦੋਸਤੋ, ਪਲੇ ਨਜ਼ਰ ਲੱਗ ਆ ਰਹੀ ਹੈ ਨਾ ਇੱਥੇ, ਆ ਵੇਖੋ ਗੱਡੀ ਦੇ ਸ਼ੌਕਰ, ਪਿਕਅਪ, ਹੋਰ ਇਸ ਤੋਂ ਇਲਾਵਾ ਜਿਹੜੀਆਂ ਨਿੱਕੀਆਂ ਨਿੱਕੀਆਂ ਪ੍ਰੋਬਲਮ ਹੈ ਆਪਾਂ ਚੈੱਕ ਕਰਦੇ ਹਾਂ। ਦੋਸਤੋ, ਗੱਡੀ ਦੀ ਆਪਾਂ ਕਟਾਈ ਕਰਾ ਰਹੇ ਹਾਂ, ਇੱਕ ਵੀਡੀਓ ਇਸ ਤੋਂ ਪਹਿਲਾਂ ਅਲਟੋ ਦੀ ਪਾ ਰਹੇ ਹਾਂ, ਉਹਦੇ ਵਿੱਚ ਸ਼ੌਕਰਾਂ ਦੀਆਂ ਰਾੜਾਂ ਵਿੰਗੀਆਂ ਹੋ ਜਾਂਦੀਆਂ ਤੇ ਜਦੋਂ ਆਪਾਂ ਇਹ ਚੀਜ਼ ਨੂੰ ਘੁਮਾ ਰਹੇ ਹਾਂ ਸਟੀਅਰਿੰਗ ਨੂੰ, ਬੇਟਾ ਸਟੀਅਰਿੰਗ ਘੁਮਾਇਓ, ਜਦੋਂ ਸਟੀਅਰਿੰਗ ਘੁਮਾਉਣੇ ਆ, ਸਟੀਅਰਿੰਗ ਇੱਕ ਪਾਸਿਓਂ ਬੋਸ਼ ਆ ਜਿਹੜਾ ਰਬੜ ਹੈ ਉਹ ਚੱਕੀ ਜਾਂਦੀ ਹੈ, ਇਹਨੂੰ ਕਹਿੰਦੇ ਕੈਸਟਰ। ਅਲਾਈਨਮੈਂਟ ਦੀਆਂ ਤਿੰਨ ਡਿਗਰੀਆਂ ਹੁੰਦੀਆਂ, ਟੋਇਨ, ਕੈਂਬਰ ਤੇ ਕੈਸਟਰ। ਕੈਸਟਰ ਕਹਿੰਦੇ ਆ ਇਸ ਤਰੀਕੇ ਨੂੰ। ਸਟੀਅਰਿੰਗ ਸਿੱਧਾ ਕਰਿਓ ਬੇਟਾ।
ਇੱਥੇ ਰੋਕ ਲਓ। ਕੈਂਬਰ ਕਹਿੰਦੇ ਆ ਉੱਤੋਂ ਟਾਇਰ ਅੰਦਰ ਜਾਂ ਬਾਹਰ, ਉਹਨੂੰ ਕਹਿੰਦੇ ਕੈਂਬਰ। ਜਦੋਂ ਫਰੰਟ ਤੋਂ ਟਾਇਰ ਭੀੜਾ ਹੋਵੇ, ਪਿੱਛੋਂ ਹੋਵੇ ਖੁੱਲਾ, ਉਹਨੂੰ ਕਹਿੰਦੇ ਟੋਇੰਗ। ਬਹੁਤ ਸਾਰੇ ਸੱਜਣਾਂ ਨੂੰ ਕੈਂਬਰ, ਕੈਸਟਰ ਤੇ ਟੋਇੰਗ ਦਾ ਨਹੀਂ ਪਤਾ ਹੁੰਦਾ। ਇਹ ਵੀਡੀਓ ਨੂੰ ਪ੍ਰੋਪਰ ਦੇਖ ਲਿਓ ਤੇ ਆਪਾਂ ਵੀਰ ਜੀ ਨੂੰ ਪਹਿਲਾਂ ਐਸਟੀਮੇਟ ਦੇ ਦਈਏ, ਫਿਰ ਬਾਈ ਉਹਨਾਂ ਨਾਲ ਟਾਕ ਕਰਾਂਗੇ। ਸੋ ਦੋਸਤੋ, ਇੰਨਾ ਬਰੀਕੀ 'ਚ ਜਾਣਾ ਪੈਂਦਾ ਹੈ। ਉੱਪਰਲੇ ਪਾਸੇ ਧਾਗਾ ਲੱਗਿਆ ਹੋਇਆ, ਥੱਲੜੇ ਧਾਗੇ ਦੇ ਵਿੱਚ ਸਪੇਸ ਹੈ, ਸਪੇਸ ਹੈ ਨਾ ਜੀ। ਜੇ ਇਹ ਸਪੇਸ ਇੱਥੇ ਹੈਗਾ ਤੇ ਉੱਪਰ ਸਪੇਸ ਘੱਟ ਹੈ। ਕਿਸੇ ਦਾ ਉਲਟ ਹੋਇਆ ਹੋਇਆ, ਕਿਸੇ ਦਾ ਸਿੱਧਾ। ਇੱਧਰਲੇ ਪਾਸੇ, ਦੂਜੇ ਪਾਸੇ ਚੱਲ ਗਏ ਆਪਾਂ, ਜਿਹੜੇ ਪਾਸਿਓਂ ਟਾਇਰ ਅੰਦਰੋਂ ਖਾਦਾ ਹੋਇਆ। ਧਾਗਾ ਹੋਰ ਥੱਲੇ ਕਰ ਦਿਓ ਬੇਟਾ। ਲਓ ਜੀ, ਉੱਪਰੋਂ ਵੀ ਬਾਹਰ ਹੈ ਤੇ ਥੱਲੋਂ ਲਗਭਗ ਪੂਰਾ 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 ਪੂਰਾ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਹੈ? ਸਰ ਕਿਹੜੇ ਸ਼ਹਿਰੋਂ ਆਏ?
ਅੰਮ੍ਰਿਤਸਰ ਤੋਂ ਜੀ।
ਪਹਿਲੀ ਗੱਲ ਤਾਂ ਭਾਜੀ ਵੀ ਕੰਮ ਤੁਸੀਂ ਆਲਰੇਡੀ ਕਿੰਨਾ ਚਿਰ ਪਹਿਲਾਂ ਕਰਵਾਇਆ ਹੋਇਆ ਬ੍ਰਦਰ?
ਹੁਣ ਕਰਵਾਏ ਨੂੰ ਤੈਨੂੰ ਲਗਭਗ ਕਹਿ ਲਓ ਜੀ ਚਾਰ ਕੁ ਮਹੀਨੇ ਹੋ ਗਏ ਹੋਣਗੇ, ਤਿੰਨ ਚਾਰ।
ਕੀ ਕੀ ਕੰਮ ਕਰਾਇਆ ਸੀ ਬ੍ਰਦਰ?
ਕੰਮ ਇਸ ਤਰ੍ਹਾਂ ਜੀ, ਇੱਕ ਤਾਂ ਸਰਵਿਸ ਦਾ ਸੀਗਾ, ਬਾਕੀ ਮੈਂ ਜਿਸ ਤਰ੍ਹਾਂ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀਗਾ ਵੀ ਕੰਪਲੀਟ ਕਰ ਦਿਓ ਜੀ ਜੋ ਵੀ ਹੋਣ ਵਾਲਾ ਵਾ।
ਅੱਛਾ ਜੀ, ਨਹੀਂ ਤੁਸੀਂ ਸਟੀਅਰਿੰਗ ਦਾ ਕੰਮ ਕਰਾਇਆ ਹੋਇਆ ਨਾ, ਰਾਡ ਪਵਾਈ ਹੋਈ ਹੈ ਨਾ, ਤੁਸੀਂ ਹਾਲਤ ਵੇਖੀ ਹੈ?
ਹਾਂਜੀ, ਕਰਵਾਇਆ। ਹਾਂਜੀ, ਰਾਡ ਹੀ ਉਹਨਾਂ ਨੇ ਕਿਹਾ ਸੀਗਾ। ਹਾਂਜੀ ਹਾਂਜੀ
ਮੈਂ ਇਸ ਕਰਕੇ ਬਾਈ ਮਹਿੰਗਾ ਹੋ ਜਾਂਦਾ।
ਹਾਂਜੀ
ਦੇਖੋ, ਇੱਕ ਹੁੰਦਾ ਕੰਮ ਨੂੰ ਰਿਜ਼ਲਟ ਦੇਣਾ, ਇੱਕ ਹੁੰਦਾ ਖਪਣਾ, ਇੱਕ ਦਿਨ ਹੀ ਕੁਆਲਿਟੀ।
ਹਾਂਜੀ ਬਿਲਕੁਲ ਜੀ।
ਖਪਣਾ ਸੀ ਉਹਨੂੰ ਕਹਿੰਦੇ ਆ ਵੀ ਜਦੋਂ ਬੰਦਾ ਪੁੱਛ ਕੇ ਚਲਾ ਜਾਂਦਾ ਤਾਂ ਕਿਸੇ ਹੋਰ ਮਿਸਤਰੀ ਕੋਲ ਕੰਮ ਕਰਾ ਲੈਂਦਾ, ਅਧੂਰਾ ਕਰਾ ਲੈਂਦਾ, ਸਸਤਾ ਕਰਾ ਲੈਂਦਾ, ਉਹ ਕਮੈਂਟ ਪਾ ਕੇ ਕਹਿੰਦਾ ਵੀ ਇਹ ਤਾਂ ਬਾਈ ਨਾ ਜਾਇਓ ਤਾਂ ਵੱਢ ਦਿੰਦਾ।
ਹਾਂਜੀ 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 ਹਾਂਜੀ
ਹੁਣ ਮੈਂ ਕਿਸੇ ਨੂੰ ਵੱਢਦਾ ਨਹੀਂ, ਮੇਰਾ ਇੱਕ ਆਪਦਾ ਫਾਰਮੂਲਾ ਹੈ।
ਹਾਂਜੀ।
ਸਰ ਤੁਸੀਂ ਟੀਚਰ ਹੋ, ਹਰੇਕ ਟੀਚਰ ਦੀ ਕਾਬਲੀਅਤ ਵੱਖਰੀ ਵੱਖਰੀ ਹੈ।
ਹਾਂਜੀ ਹਾਂਜੀ
ਪਹਿਲੀ ਗੱਲ ਤਾਂ ਟਿਊਸ਼ਨ ਪੜ੍ਹਾਉਣੀ ਮਾੜੀ ਗੱਲ ਹੈ, ਫਿਰ ਵੀ ਬੱਚੇ ਪੜ੍ਹਦੇ ਨੇ ਜਿਨ੍ਹਾਂ ਨੇ ਟੌਪਰ ਜਾਣਾ ਹੈ, ਜਿਹੜੇ ਕਹਿੰਦੇ ਵੀ ਸਰ ਮੈਨੂੰ ਇੱਕ ਪਰਸੈਂਟ ਵੀ ਮੈਂ ਦੂਜੇ ਨਾਲੋਂ ਉੱਪਰ ਜਾਣਾ ਚਾਹੁੰਦਾ, ਤਾਂ ਉਹਦੇ ਵਾਸਤੇ ਤੁਸੀਂ ਕੀ ਕਰਦੇ ਹੋ?
ਹਾਂਜੀ। ਉਹਦੇ ਲਈ ਜਿਹੜੀ ਵੱਖਰੀ ਮਿਹਨਤ ਕਰਨੀ ਪੈਂਦੀ ਹੈ, ਉਹਨੂੰ ਐਕਸਟਰਾ ਟਾਈਮ ਦੇਣਾ ਪਊਗਾ ਉਹਨੂੰ ਵੱਧ ਤੋਂ ਵੱਧ।
ਤੁਸੀਂ ਉਹ ਸਿਲੇਬਸ ਨੂੰ ਘਰੇ ਬਹਿ ਕੇ ਕਰਾਉਣੇ ਉਹਦੇ ਵਾਸਤੇ ਜਿਹੜਾ ਸਕੂਲ 'ਚ ਕਰਾਇਆ, ਜਿਹੜਾ ਤੁਸੀਂ ਸੌ ਬੰਦੇ 'ਚ ਜਾਂ ਪੰਜਾਹ ਬੰਦਿਆਂ 'ਚ ਉਹਨੂੰ ਸਮਝਾਇਆ, ਉਹ ਦਸ ਬੰਦਿਆਂ ਨੂੰ ਸਮਝਾਉਣੇ ਹੋ, ਠੀਕ ਹੈ।
ਹਾਂਜੀ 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 ਹਾਂਜੀ
ਜਦੋਂ ਤੁਸੀਂ ਦਸਾਂ ਨੂੰ ਸਮਝਾਓਗੇ, ਦਸਾਂ ਦੀ ਥਾਂ ਤੇ ਤਿੰਨ ਤੇ ਜਾਓਗੇ, ਤੁਹਾਡੀ ਮਿਹਨਤ ਤਾਂ ਓਨੀ ਰਹਿ ਗਈ, ਤੁਹਾਡੀ ਇਨਕਮ ਘਟੂਗੀ।
ਹਾਂਜੀ ਹਾਂਜੀ।
ਫਿਰ ਉਹਦੇ ਜਿਹੜੇ ਤੁਹਾਡੇ ਐਫਰਟਸ ਹੈ ਜਾਂ ਤੁਹਾਡੀ ਇੰਟਰਨਲ ਕੀ ਕਹਿੰਦੇ ਉਹਨੇ ਅੰਗਰੇਜ਼ੀ ਦੇ ਵਿੱਚ ਜਿਹੜੀ ਅਮਾਉਂਟ ਆ, ਵਧੂਗੀ ਨਹੀਂ ਵਧੂਗੀ? ਇਨੀਸ਼ੀਅਲ ਅਮਾਉਂਟ ਵਧਣੀ ਹੈ ਜੀ।
ਆਹੋ, ਉਹ ਤਾਂ ਵਧਣੀ ਵਧਣੀ ਆ, ਉਹਦਾ ਆਟੋਮੈਟਿਕ ਹੀ ਆ।
ਮੇਰਾ ਵੀ ਇਹੀ ਕੰਮ ਆ ਭਾਜੀ,
ਉਹਦਾ ਆਟੋਮੈਟਿਕ ਹੀ ਆ, ਵਧੂਗਾ ਜਿਹੜਾ ਹੈਗਾ ਤਾਂ।
ਠੀਕ ਹੈ ਨਾ।
ਹਾਂਜੀ
ਲੋਕਾਂ ਨੂੰ ਇਹ ਸਮਝ ਨਹੀਂ ਹੈਗੀ। ਇੱਕ ਸਿੰਪਲ ਮਾਈਂਡ ਸੈਟਅਪ ਦੀ ਗੱਲ ਕਰ ਰਹੇ ਹਾਂ, ਕਿਸ ਵਿਅਕਤੀ ਦਾ ਕਿੰਨਾ ਮਾਈਂਡ ਸੈਟਅਪ ਹੈ।
ਹਾਂਜੀ ਹਾਂਜੀ।
ਹਾਂਜੀ।
ਤੁਹਾਡਾ ਟਾਇਰ ਅੰਦਰੋਂ ਖਾ ਰਹੀ ਹੈ, ਤੁਸੀਂ ਮਿਸਤਰੀ ਨੂੰ ਆਖਿਆ ਵੀ ਬਾਈ ਕਿਤੇ ਚੈੱਕ ਕਰ ਲਾ,
ਹਾਂਜੀ। ਬਸ ਕੰਪਲੀਟ ਆਖੀਦਾ, ਦੇਖ ਲਓ ਜੋ ਵੀ ਆ। ਹਾਂਜੀ ਹਾਂਜੀ।
ਦੇਖ ਲਿਆ, ਹੁਣ ਤੁਹਾਨੂੰ ਪਤਾ ਲੱਗ ਗਿਆ ਵੀ ਆਪਾਂ ਤੁਸੀਂ ਕਿੰਨੇ ਵਜੇ ਦੇ ਆਏ ਆ ਤੇ ਆਪਾਂ ਕੰਪਲੀਟ ਕਰਨ ਵਾਸਤੇ ਕਿੰਨਾ ਕੁ ਚੈੱਕ ਕੀਤਾ ਜੀ।
ਹਾਂਜੀ, ਬਿਲਕੁਲ।
ਕੰਪਲੀਟ ਕਿਹਨੂੰ ਕਹਿੰਦੇ ਆ?
ਹਾਂਜੀ, ਸਾਰਾ ਕੁਛ।
ਹੁਣ ਤੁਸੀਂ ਜ਼ਿਮੀਂਦਾਰ ਹੋ, ਜੇ ਤੁਹਾਨੂੰ ਵੀ ਕੋਈ ਦੁੱਧ ਦਾ ਮੁੱਲ ਪੂਰਾ ਦੇਵੇ ਤੇ ਤੁਸੀਂ ਅੱਸੀ ਰੁਪਏ ਵਿਕਦਾ ਹੋਵੇ ਤੇ ਤੁਸੀਂ ਘਰੇ ਮੱਝ ਰੱਖ ਕੇ ਤੁਸੀਂ ਹਰੇਕ ਨੂੰ ਦੁੱਧ ਦਿਓ, ਦੁੱਧ ਦਾ ਮੁੱਲ ਮਿਲਦਾ, ਠੀਕ ਹੈ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ। ਹਾਂਜੀ, ਬਿਲਕੁਲ। ਹਾਂਜੀ।
ਪੌਸ਼ਟਿਕ ਤੱਤਾਂ ਦੇ ਨਾਂ ਤੇ ਉਹ ਕੀ ਦੁੱਧ ਲਿਫਾਫੇ 'ਚ ਪਾਉਂਦੇ ਆ ਤੇ ਪ੍ਰੀਜ਼ਰਵਰ ਕਿੱਦਾਂ ਦੇ ਪਾਉਂਦੇ ਆ, ਤੁਹਾਡੀ ਸਿਹਤ ਨੂੰ ਉਹ ਕੀ ਪੌਸ਼ਟਿਕ ਤੱਤ ਦਿੰਦੇ ਆ, ਉਹ ਵਾਹਿਗੁਰੂ ਜਾਣੇ।
ਹਾਂਜੀ। ਹਾਂਜੀ।
ਪਰ ਉਹ ਕੰਪੀਟੀਸ਼ਨ ਖੇਡਦੇ ਆ, ਉਹ ਚੋਂ ਦੁੱਧ ਵੀ ਕੱਢ ਲੈਂਦੇ ਆ, ਉਹਦੇ ਚੋਂ ਕਰੀਮ ਵੀ ਕੱਢ ਲੈਂਦੇ ਆ, ਉਹਦੇ ਚੋਂ ਘਿਓ ਵੀ ਕੱਢ ਲੈਂਦੇ ਆ, ਉਹ ਚੋਂ ਪਾਊਡਰ ਵੀ ਕੱਢ ਲੈਂਦੇ ਆ ਤੇ ਦੁੱਧ ਦਾ ਦੁੱਧ ਫੇਰ ਦਿੰਦੇ ਆ।
ਕਰੀਮ ਸਾਰਾ ਕੁਛ, ਬਿਲਕੁਲ ਜੀ। ਹਾਂਜੀ। ਹਾਂਜੀ।
ਉਹ ਕਿਹਦੀ ਕਾਢ ਹੈ? ਐਸ ਪੁੱਠੇ ਦਿਮਾਗ ਦੀ।
ਬਿਲਕੁਲ।
ਉਹਨੇ ਇੱਕ ਤੁਸੀਂ ਜ਼ਿਮੀਂਦਾਰ ਜੋ ਦੁੱਧ ਦਿੱਤਾ ਤਾਂ ਉਹ ਘਰੇ ਮਲਾਈ ਲਾ ਕੇ ਜਾਂ ਰਿੜਕ ਕੇ ਘਿਓ ਬਣਾਊਗਾ, ਦੁੱਧ ਨੂੰ ਨਹੀਂ ਵੇਚੂਗਾ।
ਹਾਂਜੀ।
ਜੇ ਦੁੱਧ ਵੇਚੂਗਾ ਤੇ ਫੁੱਲ ਫੈਟ ਦਾ ਵੇਚੂਗਾ।
ਹਾਂਜੀ।
ਜਿਹੜਾ ਵੱਡੀ ਫੈਕਟਰੀ ਵਾਲਾ ਲੈ ਕੇ ਜਾਊਗਾ, ਉਹਦੇ ਚੋਂ ਕਿੰਨੇ ਪ੍ਰੋਡਕਟ ਬਣਾ ਕੇ ਕਿੰਨੀਆਂ ਕਮਾਈਆਂ ਕਰੂਗਾ, ਫਿਰ ਦੁੱਧ ਦੇਊਗਾ।
ਉਹਨੇ ਸਾਰਾ ਕੁਝ ਫਿਰ ਦੁੱਧ ਦਊਗਾ ਉਹ।
ਜਿਵੇਂ ਘਰੇ ਆਪਾਂ ਪੀਸਿਆ ਹੋਇਆ ਆਟਾ, ਉਹਦੇ ਚੋਂ ਇਕੱਲਾ ਆਟਾ ਹੀ ਨਿਕਲੂ।
ਹਾਂਜੀ।
ਜੇ ਫੈਕਟਰੀ 'ਚ ਜਾਈਏ, ਉਹਨੇ ਸੂੜਾ ਵੱਖਰਾ ਕੱਢ ਲਿਆ, ਜਿਹਨੂੰ ਚੋਕਰ ਕਹਿੰਦੇ ਨੇ, ਚੰਗੀ ਹੈ, ਉਹਦੇ ਬਿਸਕੁਟ ਮਹਿੰਗੇ ਵਿਕਦੇ ਆ।
ਹਾਂਜੀ।
ਫਿਰ ਉਹਨੇ ਸੂਜੀ ਵੱਖਰੀ ਕੱਢ ਲਈ ਜਿਹੜੀ ਮਹਿੰਗੀ ਵਿਕਦੀ ਹੈ, ਮੈਦਾ ਉਹ ਚੋਂ ਵੱਖਰਾ ਕੱਢ ਲਿਆ, ਫਿਰ ਆਟਾ ਫਿਰ ਦੇਤਾ। ਦੇਖੋ, ਮੈਂ ਉਹ ਸੋਚ ਦਾ ਮਾਲਕ ਨਹੀਂ ਹਾਂ। ਜੇ ਇੱਕ ਚੀਜ਼ ਤੋਂ ਇੱਕ ਕੰਮ ਲਵਾਂਗੇ ਤਾਂ ਪੌਸ਼ਟਿਕ ਤੱਤ ਉਹਦੇ ਚੋਂ ਪੂਰੇ ਹੋ ਗਏ, ਨਹੀਂ ਤਾਂ ਸੂਜੀ ਵਾਂਗੂ ਆਟਾ, ਮੈਦਾ ਤੇ ਚੋਕਰ ਨਿਕਲ ਗਈ ਥੱਲੇ ਮਗਰਲੇ ਪਾਸੇ, ਤਾਂ ਬਾਈ ਜੀ ਫਿਰ ਉਹ ਇੱਕ ਢਿੱਡ ਭਰਦਾ, ਉਹ ਕਿੰਨੇ ਪੌਸ਼ਟਿਕ ਤੱਤ ਮਿਲਦੇ ਨਹੀਂ ਮਿਲਦੇ।
ਹਾਂਜੀ।
ਐਵੇਂ ਗੱਡੀ ਹੈ ਭਾਜੀ। ਆਪਾਂ ਗੱਡੀ ਦਾ ਕੰਮ ਸਮਝਾਤਾ ਤੁਹਾਨੂੰ, ਕਿਹੜੀ ਕਿਹੜੀ ਚੀਜ਼ ਪਊਗੀ ਭਾਜੀ ਪਾਵਾਂਗੇ ਅਸੀਂ, ਅਧੂਰੀ ਕੋਈ ਨਹੀਂ ਛੱਡਣੀ।
ਹਾਂਜੀ।
ਕਮੈਂਟ ਪਾਉਣ ਵਾਲਾ ਜੋ ਮਰਜ਼ੀ ਕਵੇ ਬਾਈ ਜਾ ਕੇ ਤੂੰ ਫਸ ਗਿਆ ਉੱਥੇ, ਠੀਕ ਹੈ, ਕੋਈ ਫਰਕ ਪਾ ਕੇ ਤੋਰਦਾ
ਜਿਹਨੇ ਕਮੈਂਟ ਪਾਉਣੇ ਆ ਜੀ, ਉਹਨੇ ਕੰਮ ਵੀ ਨਹੀਂ ਕਰਾਉਣਾ ਉਹੋ ਜਿਹਾ।
ਨਹੀਂ ਕਰਾਉਂਦਾ ਭਾਜੀ।
ਠੀਕ ਹੈ ਨਾ, ਸਵਾਦ ਹੀ ਲੈਣੇ ਆ।
ਦੇਖੋ ਲੈ ਲੈਣ ਜੀ, ਸਾਡੇ ਪੰਜਾਬੀ ਮਿਹਨਤੀ ਕੌਮ ਸੀਗੀ, ਪਰ ਮੈਂ ਕਹਿੰਦਾ ਵੀ ਇੱਥੇ ਥੋੜ੍ਹੇ ਦਿਨ ਹੋਏ ਬਾਈ ਜੀ ਮੇਰੇ ਕੋਲ ਇੱਕ ਬੰਦਾ ਆਇਆ, ਹੈਂਡੀਕੈਪ ਸੀਗਾ ਗੋਇੰਦਵਾਲ ਸਾਹਿਬ ਤੋਂ।
ਹਾਂਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਮੈਂ ਉਹਦੀ ਵੀਡੀਓ ਬਣਾਈ ਹੈ। ਮੈਂ ਕਿਹਾ ਬਾਈ ਜੀ ਕੀ ਕੰਮ ਕਰਦੇ ਆ? ਕਹਿੰਦਾ ਬਾਈ ਜੀ ਹੋਰ ਤਾਂ ਮੈਂ ਕੁਛ ਨਹੀਂ ਕਰ ਸਕਦਾ, ਮੇਰੀ ਫਾਸਟ ਫੂਡ ਦੀ ਦੁਕਾਨ ਹੈ, ਮੈਂ ਬੰਦੇ ਰੱਖ ਕੇ ਕੰਮ ਕਰਾਉਣਾ।
ਠੀਕ।
ਮੈਂ ਕਹਿੰਦਾ ਜੀ ਉਹ ਜੇ ਬੰਦੇ ਇੱਥੇ ਰਹਿ ਕੇ ਕੰਮ ਕਰ ਸਕਦੇ ਆ, ਸਾਡੇ ਪ੍ਰਵਾਸੀ ਕਰ ਸਕਦੇ, ਸਾਡੇ ਪੰਜਾਬੀ ਕਿਉਂ ਨਹੀਂ ਕਰ ਸਕਦੇ? ਤੁਹਾਡੇ ਤਾਂ ਖਾਣ ਪੀਣ ਵਾਲੇ ਬਾਈ ਜੀ ਚੀਜ਼ਾਂ ਬਹੁਤ ਚੱਲਦੀਆਂ, ਬਹੁਤ ਪੰਜਾਬੀਆਂ ਦੀਆਂ ਮਸ਼ਹੂਰ ਹੈ।
ਹਾਂਜੀ ਹਾਂਜੀ।
ਰੌਲਾ ਵੀ ਕੋਈ ਮਿਹਨਤ ਨਹੀਂ ਕਰਨਾ ਚਾਹੁੰਦਾ।
ਹਾਂਜੀ।
ਤੁਹਾਡੀ ਜੌਬ ਨੂੰ ਭਾਜੀ ਆਪਾਂ ਡਨ ਕਰਦੇ ਹਾਂ। ਲੇਥ ਵਰਕ ਹੋਊਗਾ ਜੀ, ਠੀਕ ਆ ਬਾਈ ਜੀ। ਪਾਲਿਸ਼ ਹੋਇਆ ਪਿਆ, ਆ ਲਓ ਟੱਕ ਚੱਕ ਲਓ ਬੇਟਾ। ਚੌਂਟੇ, ਸ਼ੌਕਰ, ਮਗਰਲੀ ਟਿਊਬ, ਸਟੀਅਰਿੰਗ ਦੇ ਐਂਡ, ਬਾਕੀ ਚੀਜ਼ਾਂ ਬਾਹਰ ਕੱਢਦੇ ਆ। ਇਹ ਫਸ ਚੁੱਕੀ ਹੈਗੀ ਹੈ ਮੈਨੀਫੋਲਡ।
ਜੋ ਜੋ ਕੰਡੀਸ਼ਨ ਪਾਈਪਾਂ ਦੀ ਹੋਣੀ ਚਾਹੀਦੀ ਹੈ ਉਹ ਹੈਗੀ ਹੈ ਜੀ, ਆਪਾਂ ਚੇਂਜ ਕਰਾਂਗੇ ਕਿਉਂਕਿ ਕਾਫੀ। ਹਾਂਜੀ ਸਰਦਾਰ ਸਾਹਿਬ, ਕੁਝ ਦੇਖ ਰਹੇ ਹੋ?
ਹਾਂਜੀ ਹਾਂਜੀ, ਦੇਖ ਰਹੇ ਜੀ।
ਈਜ਼ੀਆਰ ਵਾਲ ਦੀ ਜੌਬ ਤੁਸੀਂ ਵੀ ਕਰਵਾਈ ਹੈ ਤੇ ਅਸੀਂ ਵੀ ਕਰ ਰਹੇ ਹਾਂ, ਕਿਉਂਕਿ ਕਈ ਟਾਈਮ ਇਹ ਟੁੱਟ ਜਾਂਦਾ।
ਹਾਂਜੀ।
ਜਿੰਨਾ ਚਿਰ ਅਸੀਂ ਇਹ ਤੇ ਜ਼ੋਰ ਜ਼ਬਰਦਸਤੀ ਨਹੀਂ ਕਰਾਂਗੇ, ਓਨਾ ਚਿਰ ਇਹਨੇ ਹਿੱਲ ਜੁਲ ਵੀ ਨਹੀਂ ਕਰਨੀ।
ਹਾਂਜੀ। ਹੂੰ।
ਬੋਲਟ ਵਿੰਗੇ ਵੀ ਹੋ ਜਾਂਦੇ ਆ ਜੀ, ਫਸ ਵੀ ਗਏ। ਜਿਹੜੀ ਕਾਰਬਨ ਹਿੱਲ ਹਿੱਲ ਕੇ ਮੈਨੀਫੋਲਡ ਦੇ ਉੱਤੋਂ ਇਹਦੇ ਪਿਸਟਨਾਂ ਤੇ ਜਾਂ ਵਾਲਾਂ ਤੇ ਵੀ ਜਾਣੀ ਹੈ, ਹਰੇਕ ਚੀਜ਼ ਦੀ ਸਫਾਈ ਕਰਨੀ ਉਹ ਬੜੀ ਬਰੀਕੀ ਵਾਲਾ ਕੰਮ ਹੈ ਜੀ।
ਹਾਂਜੀ। ਹਾਂਜੀ ਹਾਂਜੀ।
ਜੋ ਤੁਹਾਡੇ ਸਾਹਮਣੇ ਆਪਾਂ ਦਿਖਾ ਰਹੇ ਹਾਂ ਜੀ, ਅੱਜ ਤੱਕ ਤੁਸੀਂ ਇਦਾਂ ਹੁੰਦਾ ਵੇਖਿਆ ਕਿਤੇ?
ਨਹੀਂ, ਇਸ ਤਰ੍ਹਾਂ ਨਹੀਂ ਵੇਖਿਆ ਜੀ।
ਇਸ ਕਰਕੇ ਪ੍ਰੀਤ ਬਾਈ ਮਹਿੰਗਾ ਹੈ ਤੇ ਕਮੈਂਟ ਪਾਉਣ ਵਾਲਾ ਵੀ ਗਲਤ ਇਸ ਸ਼ਬਦ ਵਰਤ ਲੈਂਦਾ।
ਹਾਂਜੀ। ਹਾਂਜੀ ਹਾਂਜੀ।
ਦਿਖਾਈ ਬੇਟਾ, ਕੀ ਗੱਲ ਕੀ ਹੈ? ਕੱਢੋ ਦੂਜੇ ਲੋਟ ਕਰੋ, ਲੋੜ ਹੈ। ਹਾਂਜੀ ਸਰਦਾਰ ਜੀ, ਕੀ ਵੇਖਿਆ ਭਾਜੀ?
ਇਹ ਅੱਗੇ ਪਕੜੋ। ਹੂੰ।
ਹਾਂਜੀ ਸਰਦਾਰ ਸਾਹਿਬ, ਕੀ ਕਹਿੰਦੇ ਹੋ?
ਹਾਂਜੀ ਹਾਂਜੀ। ਭਰਿਆ ਪਿਆ ਜੀ ਗੰਦ ਦੇ ਨਾਲ ਬਿਲਕੁਲ।
ਦੋਸਤੋ, ਅਗਰ ਕੋਈ ਵਿਅਕਤੀ ਪ੍ਰੋਪਰ ਕੰਮ ਕਰਨ ਟਾਈਮ ਦੇਊਗਾ ਤੇ ਸੋ ਉਹਨੂੰ ਰਿਜ਼ਲਟ ਵੀ ਆਪਾਂ ਦੇ ਕੇ ਤੋਰੀਏ। ਉਧਰ ਦਿਖਾਈ ਪੁੱਤ ਕਿੰਨਾ ਕਾ ਭਾਜੀ, ਪੂਰਾ ਸਟਕ ਹੈ।
ਹਾਂਜੀ, ਬਿਲਕੁਲ।
ਹੈਪੀ ਹੋ?
ਹਾਂਜੀ।
ਜੇ ਕਿਸੇ ਨੂੰ ਆਪਾਂ ਡਿਊਟੀ ਲਾਉਣਾ ਵੀ ਭਾਈ ਸੰਦੂਖਾਂ ਥੱਲੋਂ ਝਾੜੂ ਕੱਢ, ਉਹ ਕੋਡਾ ਹੋ ਕੇ ਲੰਬੀ ਬਾਂਹ ਕਰਕੇ ਲੰਬੀ ਬੌਂਕਰ ਲੈ ਕੇ ਜੇ ਸਫਾਈ ਕਰੂਗਾ ਤੇ ਮਿੱਟੀ ਨਿਕਲੂ।
ਬਿਲਕੁਲ।
ਅੱਜ ਇੱਕ ਚੀਜ਼ ਹੋਰ ਦਿਖਾਉਣਾ ਤੁਹਾਨੂੰ ਮੈਂ। ਆ ਲਓ ਜੀ, ਆਹ ਸਾਰਾ ਤੁਹਾਡੇ ਚੀਜ਼ ਦੇ ਵਿੱਚੋਂ ਤੇਲ ਨਿਕਲ ਰਿਹਾ, ਆਹ ਸਾਰਾ ਤੇਲ ਹੈ ਜਿਹੜਾ।
ਸਟੀਅਰਿੰਗ ਆਪਾਂ ਸਾਫ਼ ਕਰਕੇ ਭਾਜੀ ਫੇਰ ਕੰਮ ਕਰਾਂਗੇ ਇਹਦਾ, ਇੱਕ ਵਾਰੀ ਵਾਸ਼ ਕਰ ਲਈਏ ਜੀ ਪੁਰਾਣਾ। ਹੋਂਡਾ ਸਿਟੀ ਦੀ ਰੀਅਰ ਐਕਸਲ ਹੈ, ਬੁਸ਼ ਵੀ ਇਹਦੇ ਖਰਾਬ ਸੀਗੇ। ਵੀਰ ਜੀ ਅੰਮ੍ਰਿਤਸਰ ਤੋਂ ਕੰਮ ਕਰਾਉਣ ਆਏ ਸੀ, ਇਹਨਾਂ ਦਾ ਇੱਕੋ ਕੁਐਸਚਨ ਸੀ ਵੀ ਬਾਈ ਜੀ ਵੀ ਤੁਸੀਂ ਨਾ ਪ੍ਰੋਪਰ ਸਾਨੂੰ ਕੰਮ ਕਰ ਦਿਓ। ਭਾਜੀ ਤੁਸੀਂ ਉੱਥੇ ਵੀ ਇਹੀ ਗੱਲ ਕਹਿੰਦੇ ਸੀ ਵੀ ਪ੍ਰੋਪਰ ਕੰਮ ਕਰ ਦਿਓ।
ਹਾਂਜੀ, ਉਹ ਜਿੰਨਾ ਕਹੀਦਾ ਸੀ ਉਹ ਵੇਖ ਕੇ ਵੀ ਠੀਕ ਆ ਕਰ ਦਿੰਦੇ ਸੀ ਜਿਹੜਾ।
ਇੰਨਾ ਜਿੰਨਾ ਕੁ ਖੋਲ ਕੇ
ਹਾਂ, ਇੰਨਾ ਡੀਪਲੀ ਜਿੰਨਾ ਗਏ ਆ ਕਦੀ ਕੋਈ ਨਹੀਂ ਗਿਆ ਤੇ ਨਾ ਹੀ ਕਿਸੇ ਨੇ ਦੱਸਿਆ ਵਾ।
ਇੰਨਾ ਕੋਈ ਖਾਪਿਆ ਕਿਤੇ ਦੇਖਿਆ ਭਾਜੀ?
ਨਹੀਂ ਨਹੀਂ।
ਇਹ ਦੋਨੇ ਪੈਣਗੇ ਪੈਣਗੇ ਆਪਾਂ, ਇਸ ਕਰਕੇ ਭਾਜੀ ਬਜਟ ਵੱਧ ਜਾਂਦੇ ਕਿਸ ਚੀਜ਼ ਦੇ।
ਹਾਂਜੀ। ਹਾਂਜੀ।
ਹੁਣ ਤੁਸੀਂ ਟਾਇਰ ਪਾਉਣ ਨੂੰ ਤਿਆਰ ਹੈ, ਜੇ ਤੁਸੀਂ ਇਹ ਕੰਮ ਨਹੀਂ ਕਰਵਾਇਆ, ਟਾਇਰ ਪਵਾ ਲਏ, ਫਿਰ ਟਾਇਰਾਂ ਦੀ ਤੁਹਾਡੇ ਦੀ ਲਾਈਫ ਕੀ ਰਹਿ ਗਈ?
ਹਾਂਜੀ। ਹਾਂਜੀ। ਉਹਦਾ।
ਗੱਲ ਸੋਚਣ ਵਾਲੀ ਹੈ,
ਹਾਂਜੀ ਹਾਂਜੀ।
ਹਾਂਜੀ,
ਕਮੈਂਟ ਹਰ ਇੱਕ ਵਿਅਕਤੀ ਦੇ ਵੱਸ ਬਹੁਤ ਹੈ।
ਉਹ ਇਹਦੇ ਤੋਂ ਜ਼ਿਆਦਾ ਲੱਗ ਜਾਣੇ ਜੀ।
ਦੇਖੋ ਮੈਂ ਕਹਿੰਦਾ ਜਿਹੜਾ ਮੇਰੇ ਨਾਲ ਦੀ ਸੋਚ ਰੱਖਦਾ ਉਹ ਮੇਰੇ ਕੋਲ ਕੰਮ ਕਰਾ ਲੇ, ਦੂਜਾ ਨਾ ਕਰਾਵੇ।
ਹਾਂਜੀ ਹਾਂਜੀ।
ਦੇਖੋ ਮੈਂ ਮਹਿੰਗਾ ਹਾਂ, ਮਹਿੰਗਾ ਕਿਉਂ ਆ ਭਾਜੀ? ਕਿਸੇ ਨੇ ਤੁਹਾਡੇ ਬੁਸ਼ ਪਾਏ, ਕਿਸੇ ਨੇ ਤੁਹਾਡੀ ਟਿਊਬ ਖੋਲੀ, ਤੁਹਾਡੇ ਤਾਂ ਸੱਤ ਸੌ ਰੁਪਈਆ ਲੈ ਕੇ ਸਰਵਿਸ ਕਰਕੇ ਤੋਰ ਦਿੰਦੇ ਆ।
ਹਾਂ, ਨਹੀਂ। ਨਾ। ਹਾਂਜੀ ਹਾਂਜੀ। ਉਹ ਨਾ ਜੇ ਹੁਣ ਆਪਾਂ ਜਾਵਾਂਗੇ ਡੀਪਲੀ ਫੇਰ ਹੀ ਉਹ ਕੋਈ ਕੰਮ।
ਹੁਣ ਤੁਹਾਡੀਆਂ ਲਿੰਕ ਕਰਾਣਾ ਹੈ, ਆ ਜਾਓ ਬੇਟਾ ਨੇੜੇ ਇੱਧਰ ਆ ਜਾ, ਤੇ ਹੋਂਡਾ ਸਿਟੀ ਤੁਹਾਡੀ ਹੋਈ ਹੈ ਨਾ ਭਾਜੀ। ਲਿੰਕ ਕਰਾਣਾ ਕਿੱਥੇ ਪੁੱਤ ਓਏ? ਲਿਆ ਆ ਜਾ, ਆਈ ਮਾੜਾ ਜਾ। ਭਾਜੀ ਪਹਿਲਾਂ ਤਾਂ ਇੱਕ ਦੱਸੋ ਵੀ ਤੁਹਾਨੂੰ ਕੁਛ ਸਿਖਾਇਆ ਮੈਂ? ਨੇੜੇ ਆਵੇ ਤਾਂ ਇੱਕ ਦੱਸੋ ਬਸ ਸਰ, ਤੁਸੀਂ ਟੀਚਰ ਹੋ, ਠੀਕ ਹੈ ਨਾ ਜੀ? ਆ ਦੋਨੇ ਚੀਜ਼ਾਂ ਹੱਥ 'ਚ ਫੜਿਓ। ਤੁਸੀਂ ਚੌਂਟਿਆਂ ਦਾ ਇੱਕ ਚੌਂਟਾ ਆਰਮ ਕਦੋਂ ਪਵਾਈ ਆ,
ਛੇ ਕੁ ਮਹੀਨੇ ਹੋ ਗਏ ਸਾਰੇ।
ਕਿੰਨੀ ਚਲਾਤੀ ਹੋਊਗੀ?
ਦਸ ਬਾਰਾਂ ਹਜ਼ਾਰ ਹੀ ਚੱਲੀ ਹੋਈ ਇੱਕ ਸਾਲ ਦੀ।
ਚੌਂਟਾ ਉੱਥੇ ਲੱਗਾ ਨਾ ਜੀ, ਇਹ ਲਿੰਕਾਂ ਨਾਲ ਹੀ ਹੈ, ਆਪਾਂ ਪਾਉਣ ਲੱਗੇ ਹਾਂ ਦੋ।
ਹਾਂਜੀ।
ਹੁਣ ਬਾਈ ਮਹਿੰਗਾ ਹੋ ਗਿਆ, ਠੀਕ ਹੈ।
ਹਾਂਜੀ। ਹਾਂਜੀ।
ਇਹ ਕਿਸੇ ਵਿਅਕਤੀ ਨੇ ਤੁਹਾਨੂੰ ਸਮਝਾਇਆ ਵੀ ਬਾਈ ਜੀ ਆਪਾਂ ਨਾਲ ਲਿੰਕਾਂ ਪੈਂਦੀਆਂ ਹੈਗੀਆਂ ਪਾ ਲਈਏ?
ਹੂੰ ਆਹ ਉਹਨਾਂ ਦੇ ਇਹੋ ਕਿਹਾ ਵੀ ਚੱਲ ਜਾਣੀ ਆ, ਚਲਾ ਰਹੀ ਆ, ਪਰ ਇਹ ਵੀ ਕੰਮ ਉਹ ਜਿਹੜਾ ਹੈਗਾ ਵਾ, ਗੱਡੀ ਜਿਹੜੀ ਆ ਕੰਬੂਗੀ ਜਾਂ ਕੁਛ ਜਿਹੜਾ ਉਹ ਫਰਕ ਪੈਣਾ ਪੈਂਦਾ।
ਚਾ ਦੇਖੋ ਭਾਜੀ, ਇਹ ਨਾ ਕੰਟਰੋਲ ਕਰਦੀ ਹੈ ਸ਼ੌਕਰ ਦੇ ਜੰਪ ਨੂੰ, ਚੈਸੀ ਨੂੰ, ਗੱਡੀ ਨੂੰ ਲਿੱਚੀ ਮਾਰਨ ਤੋਂ ਰੋਕਦੀ ਹੈ।
ਹਾਂਜੀ। ਠੀਕ।
ਇਹ ਤੇ ਦੋ ਜ਼ੋਰ ਬਹੁਤ ਜ਼ਿਆਦਾ ਪੈਂਦਾ।
ਠੀਕ ਹੈ।
ਇੱਕ ਵਿਅਕਤੀ ਮੈਨੂੰ ਇਹ ਤਾਂ ਜ਼ਿਕਰ ਕਰਨਾ ਪੈਂਦਾ, ਇਹ ਤੋਂ ਬਾਅਦ ਨਹੀਂ ਉਹਦਾ ਜ਼ਿਕਰ ਕਰਨਾ, ਉਹ ਕਿਉਂਕਿ ਦਿਲ ਤੋਂ ਪਿਆਰ ਬਹੁਤ ਕਰਦਾ, ਹਰ ਵੀਡੀਓ 'ਚ ਉਹਨੇ ਕਮੈਂਟ ਪਾਉਣਾ, ਠੀਕ ਹੈ, ਮਹਿੰਗੇ ਆ। ਮੈਂ ਵੀਡੀਓ 'ਚ ਆਪ ਕਹਿੰਦਾ ਭਾਈ ਮੈਂ ਮਹਿੰਗਾ।
ਹਾਂਜੀ।
ਕਿਉਂ ਮਹਿੰਗਾ ਹੋ ਗਿਆ ਭਾਜੀ?
ਉਹ ਜਦੋਂ ਪਹਿਲਾਂ ਨਹੀਂ ਪੈਣਾ, ਉਹ ਬਜਟ ਵੱਧਦਾ ਜਾਂਦਾ ਨਾਲ ਨਾਲ।
ਬਜਟ ਵੱਧ ਜਾਂਦਾ ਨਹੀਂ।
ਹਾਂਜੀ।
ਹੁਣ ਤੁਸੀਂ ਜੋ ਕੰਮ ਕਰਵਾਉਣ ਆਏ ਹੋ, ਕੰਮ ਤਾਂ ਅੰਮ੍ਰਿਤਸਰ ਵੀ ਹੋ ਰਿਹਾ, ਤੁਹਾਨੂੰ ਕਿਸੇ ਨੇ ਆਖਿਆ ਵੀ ਹੋਊਗਾ ਯਾਰ ਕਾਹਦੇ ਵਾਸਤੇ ਚੱਲੇ ਹੋ ਤੁਸੀਂ ਉੱਥੇ?
ਹਾਂਜੀ। ਹਾਂਜੀ। ਹਾਂ, ਇਹ ਆ ਵੀ ਉੱਥੇ ਜਿਹੜਾ ਵਾ ਜਿੱਦਾਂ ਆਪਾਂ ਹਾਰਟ ਦਾ ਹੀ ਆ ਕੋਈ ਪੇਸ਼ੈਂਟ ਆ, ਉਹਨੂੰ ਡਾਕਟਰ ਨੇ ਆਪਣੇ ਹਿਸਾਬ ਨਾਲ, ਕਈ ਇਹੋ ਜਿਹੇ ਇੰਸਟੀਚਿਊਟ ਹੈਗੇ ਜਿਨ੍ਹਾਂ ਨੇ ਨਾੜਾਂ ਸਾਫ਼ ਕਰ ਲਈਆਂ, ਉਸੇ ਹਿਸਾਬ ਨਾਲ ਹੀ ਆਪਾਂ ਜਿਹੜਾ ਵਾ ਉਹ ਕੰਮ ਕਰਾਉਣ ਆਏ ਵੀ ਜਿਹੜਾ ਹੈਗਾ।
ਹਾਂਜੀ, ਚਲੋ ਵੀਰ ਜੀ ਧੰਨਵਾਦ ਹੈ, ਇਹ ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ ਹੈ, ਠੀਕ ਹੈ।
ਹਾਂਜੀ। ਹਾਂਜੀ। ਬਸ ਬਸ ਉਹ ਮਾਲਕ ਦੀ ਚਾਹੀਦੀ।
ਆ ਜਿਹੜੀਆਂ ਚੀਜ਼ਾਂ ਸਮਝਾ ਰਹੇ ਆ, ਇਹ ਅੱਜ ਦੀ ਡੇਟ 'ਚ ਕੋਈ ਵਿਅਕਤੀ ਕਿਸੇ ਨੂੰ ਸਮਝਾ ਕੇ ਨਹੀਂ ਰਾਜੀ, ਠੀਕ ਹੈ ਨਾ।
ਹਾਂਜੀ। ਹਾਂਜੀ। ਹਾਂਜੀ।
ਆਪਾਂ ਤੁਹਾਡੀ ਇਹ ਰਾੜਾ ਪਾ ਰਹੇ ਹਾਂ ਜੀ ਲਿੰਕਰ।
ਹਾਂਜੀ।
ਸਰਦਾਰ ਸਾਹਿਬ ਤੁਸੀਂ ਕੰਮ ਕਰਵਾਇਆ ਹੋਇਆ ਇਹਦਾ, ਸਟੀਅਰਿੰਗ ਆਪਾਂ ਨਵਾਂ ਪਾ ਰਹੇ ਹਾਂ, ਪੁਰਾਣਾ ਤੁਹਾਡੇ ਕੋਲੇ ਪਿਆ।
ਹਾਂਜੀ। ਹਾਂਜੀ। ਹਾਂਜੀ।
ਜੇ ਤੁਸੀਂ ਨਵੇਂ ਦਾ ਕੰਮ ਕਰਾਇਆ ਹੋਵੇ ਤਾਂ ਭਾਜੀ ਨੇੜੇ ਆਈ ਪੁੱਤ ਓਏ, ਇਹ ਇੰਡਾ ਦੇ ਬੂਟ ਪਾਟੇ ਹੋਣ, ਠੀਕ ਹੈ ਜੀ।
ਹਾਂਜੀ।
ਮੈਨੂੰ ਨਹੀਂ ਪਤਾ ਜਹਾਜ਼ ਕੜੋਂ ਲਿਆ ਕੇ ਪਾਤਾ। ਆ ਦੋਨੇ ਚੌਂਟੇ ਪਏ ਆ ਜੀ, ਨਵੇਂ ਆ ਪਏ ਆ ਜੀ, ਇਹਦੇ ਚ ਐਂਡ ਆ ਗਏ।
ਠੀਕ ਹੈ। ਹਾਂਜੀ।
ਅਸੀਂ ਇਹਨੂੰ ਜਦੋਂ ਰਿਪੇਅਰ ਕਰਨ ਲੱਗਾਂਗੇ ਭਾਜੀ, ਇਹਦਾ ਕੋਈ ਸਮਾਨ ਨਹੀਂ ਪ੍ਰੋਪਰ ਮਿਲਦਾ, ਇਹਦਾ ਜੈਨੂਅਨ ਬੁਸ਼ ਨਹੀਂ ਮਿਲਦਾ, ਉੱਪਰਲੀ ਅੰਦਰਲੀ ਸੀਲ ਨਹੀਂ ਮਿਲਦੀ, ਬੂਟ ਨਹੀਂ ਪ੍ਰੋਪਰ ਮਿਲਦੇ।
ਹਾਂਜੀ। ਹਾਂਜੀ।
ਜੇ ਮੰਨ ਲਓ ਤੁਸੀਂ ਕਹਿੰਦੇ ਅਸੀਂ ਬੂਟ ਪਾਇਆ ਹੈ, ਆ ਬੂਟ ਦੀ ਹਾਲਤ ਕੀ ਹੈ ਭਾਜੀ?
ਹਾਂਜੀ।
ਜੋ ਗੱਡੀ ਲਿਫਟ ਤੇ ਚੱਕੀ ਹੈ, ਕੋਈ ਅਸੀਂ ਤਾਂ ਨਹੀਂ ਇਹ ਪਾੜ ਕੇ ਕੀਤਾ, ਤੁਸੀਂ ਕਰਵਾਇਆ ਹੋਇਆ ਸੀ ਕੰਮ, ਹੁਣ ਤੁਹਾਡਾ ਕੰਮ ਹੋ ਰਿਹਾ।
ਖਰਾਬ। ਹਾਂਜੀ। ਆ ਬਿਲਕੁਲ ਜੀ, ਨਹੀਂ ਹੈ। ਹਾਂਜੀ। ਹਾਂਜੀ।
ਤੁਹਾਨੂੰ ਇਹ ਤਾਂ ਨਹੀਂ ਵੀ ਮਿਸਤਰੀ ਮਹਿੰਗਾ ਲੱਗਦਾ, ਕਿਉਂਕਿ ਪਹਿਲੇ ਮਿਸਤਰੀ ਨੇ ਤਾਂ ਤੁਹਾਡਾ ਸਮਾਨ ਹੀ ਨਹੀਂ ਪਾਇਆ।
ਹਾਂਜੀ।
ਗੱਡੀ ਕਿੰਨੀ ਚੱਲੀ ਭਾਜੀ?
ਇਹ ਦੋ ਲੱਖ ਚੱਲ ਗਈ ਹੈ ਜੀ, ਪੰਜ ਦੋ ਕੁ ਹਜ਼ਾਰ ਘੱਟ ਆ ਸਾਰਾ।
ਤੁਸੀਂ ਕਿਤੇ ਕੰਮ ਖੁੱਲ੍ਹ ਕੇ ਐਂ ਕਰਵਾਇਆ ਜਿਵੇਂ ਅੱਜ ਹੋ ਰਿਹਾ?
ਖੁੱਲ੍ਹ ਕੇ ਆਖ ਦੇਈਦਾ ਸੀ, ਜਿਸ ਤਰ੍ਹਾਂ ਤੁਹਾਨੂੰ ਕਿਹਾ ਸੀ ਤਸੱਲੀ ਬਖਸ਼ ਕੰਮ ਕਰ ਦਿਓ, ਤੁਸੀਂ ਕਰਨ ਦੇ ਜੇ, ਪਤਾ ਲੱਗਣ ਦਿਆ ਵਾ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਹੁਣ ਜਿੱਥੋਂ ਪਹਿਲਾਂ ਕਹੀਦਾ ਸੀ ਤਸੱਲੀ ਬਖਸ਼ ਕਰ ਦਿਓ, ਉੱਥੇ ਇਹ ਚੀਜ਼ ਨਹੀਂ ਸੀ ਹੁੰਦੀ।
ਦੇਖੋ, ਇਸ ਕਰਕੇ ਬਾਈ ਮਹਿੰਗਾ ਹੋ ਜਾਂਦਾ।
ਹਾਂਜੀ।
ਹੁਣ ਮੰਨ ਲਓ ਵੀ ਮੇਰੇ ਤੋਂ ਤੁਸੀਂ ਟਰਾਈ ਲੈਂਦੇ, ਮੈਂ ਆਪਦੀ ਲੇਬਰ ਪੰਦਰਾਂ ਸੌ ਲੈ ਲੈਂਦਾ, ਤੁਹਾਨੂੰ ਨੁਕਸ ਦੱਸਦਾ, ਤੁਸੀਂ ਇਹੀ ਕਿਸੇ ਹੋਰ ਮਿਸਤਰੀ ਕੋਲ ਚਲੇ ਜਾਂਦੇ, ਉਹ ਗੋਲੀਆਂ ਦੇ ਵਿੱਚ ਇਕੱਲਾ ਚੌਂਟਾ 'ਚ ਬੁਸ਼ ਪਾ ਦਿੰਦਾ, ਮੈਂ ਕੰਪਲੀਟ ਬੁਸ਼ ਪਾਤਾ।
ਹਾਂਜੀ। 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 ਹਾਂਜੀ।
ਠੀਕ ਹੈ ਜੀ। ਮੈਂ ਇਸ ਕਰਕੇ ਪਾ ਰਿਹਾ, ਤੁਸੀਂ ਦੂਰੋਂ ਚੱਲ ਕੇ ਆਏ ਹੋ, ਤੁਸੀਂ ਮੈਨੂੰ ਬਾਰ-ਬਾਰ ਇਹੀ ਕਹਿੰਦੇ ਵੀ ਬਾਈ ਕੰਮ ਤਸੱਲੀ ਨਾਲ ਕਰਦੀ।
ਹਾਂਜੀ। ਹਾਂਜੀ।
ਬਾਈ ਤਸੱਲੀ ਨਾਲ ਤਾਂ ਫੇਰ ਹੀ ਹੋਊਗਾ ਜੇ ਮੇਰੀ ਤੇ ਤੁਹਾਡੀ ਸੋਚ ਰਲੂਗੀ।
ਬਿਲਕੁਲ ਜੀ।
ਕਿਉਂ ਮਾਸਟਰ ਜੀ? ਸਰ ਦੱਸੋ ਗੱਲ।
ਹਾਂਜੀ ਹਾਂਜੀ, ਇਹ ਆ ਵੀ ਉਨੀ ਲਾਈਫ ਵੱਧ ਜਾਣੀ ਚੀਜ਼ ਦੀ ਸਾਰਾ ਕੁਝ।
ਫਿਰ ਕਮੈਂਟ ਪਾਉਣ ਵਾਲਾ ਕਹਿੰਦਾ ਵੀ ਫਲਾਨਾ ਮਿਸਤਰੀ ਬੜਾ ਸਸਤਾ ਕਰਦਾ ਸਾਡੇ ਬਾਈਪਾਸ ਤੇ। ਦੇਖੋ, ਕਰਨ ਨੂੰ ਸਸਤਾ ਹਰੇਕ ਬੰਦਾ ਕਰਨ ਜਾਣਦਾ, ਕੁਆਲਿਟੀ ਕਿਹਨ ਤੋਂ ਲੈਣੀ ਚਾਹੁੰਦੇ ਆ, ਬੰਦੇ ਦੀ ਸੋਚ ਕੀ ਹੈ। ਜਿਹੜਾ ਬੰਦਾ ਕਮੈਂਟ ਮਗਰ ਜਾ ਕੇ ਵੀਡੀਓ ਦੇਖ ਕੇ ਨਹੀਂ ਕੰਮ ਕਰਾਉਣਾ ਚਾਹੁੰਦਾ, ਨਾ ਆਵੇ, ਕਿਉਂਕਿ ਮੈਨੂੰ ਪਸੰਦ ਕਰ
ਆਹੋ, ਉਹਨਾਂ ਦੀ ਮਰਜ਼ੀ ਆਪਣੀ, ਕਿਸੇ ਨੇ ਕਰਾਉਣਾ ਕਰਾਵੇ, ਨਹੀਂ ਕਰਾਉਣਾ ਨਾ।
ਭਾਜੀ ਮੈਂ ਤਾਂ ਨੁਕਸ ਦੱਸਣ ਦਾ ਪੰਦਰਾਂ ਸੌ ਰੁਪਏ ਕਹਿ ਕੇ ਲੈਣਾ, ਮੈਨੂੰ ਕੀ ਇਤਰਾਜ਼ ਹੈ?
ਹਾਂਜੀ।
ਹੂੰ।
ਇੱਕ ਚੀਜ਼ ਦਾ ਗੱਲ ਹੈ ਵੀ ਜੇ ਮੇਰੇ ਤੋਂ ਨੁਕਸ ਪੁੱਛ ਗਿਆ ਵਿਅਕਤੀ, ਬਾਹਰ ਜਾ ਕੇ ਆਪਦੇ ਮਿਸਤਰੀ ਤੋਂ ਕਰਾ ਲਿਆ, ਜੇ ਤਾਂ ਮਿਸਤਰੀ ਆਪਦੇ ਤਰੀਕੇ ਨਾਲ ਕਰਦਾ ਵੀ ਜਿਵੇਂ ਮੈਂ ਅੜ ਕੇ ਕਰਦਾ ਬਾਈ ਆਹ ਚੀਜ਼ ਪੈਣੀ ਹੈ, ਪੁਰਾਣਾ ਸਮਾਨ ਸਾਰਾ ਤੁਹਾਨੂੰ ਦੇ ਦੇਣਾ, ਫਿਰ ਤਾਂ ਕੋਈ ਗੁਨਾਹ ਨਹੀਂ। ਠੀਕ ਹੈ ਜੀ। ਜੇ ਤੁਸੀਂ ਮਿਸਤਰੀ ਨੂੰ ਆਪਦੇ ਮੁਤਾਬਕ ਕਰਾਉਣੇ ਆ, ਤੇ ਫਿਰ ਜੇ ਕਹੋ ਵੀ ਬਾਈ ਜੀ ਫਲਾਨੇ ਮਿਸਤਰੀ ਨੇ ਤਾਂ ਸਾਡਾ ਤੀਹ ਹਜ਼ਾਰ ਦਾ ਬਜਟ ਦਿੱਤਾ ਤੇ ਮੈਂ ਤਾਂ ਦੇਖੋ ਜੀ ਦਸ ਹਜ਼ਾਰ 'ਚ ਹੀ ਕਰਾ ਲਿਆ, ਤੇ ਮੈਂ ਬਾਈ ਜੀ ਹਜ਼ਾਰ ਰੁਪਏ ਦੇ ਬੁਸ਼ ਪਵਾ ਦੇਣਾ, ਜਿਹੜੀਆਂ ਗੋਲੀਆਂ ਢਿੱਲੀਆਂ ਆਹ ਵਾਲੀਆਂ, ਮੈਂ ਇਹਨਾਂ ਦਾ ਕੀ ਕਰੂੰਗਾ, ਮੈਂ ਇਹਨਾਂ ਦਾ ਕੀ ਕਰੂੰ,
ਹਾਂਜੀ। ਹੂੰ।
ਕੁਛ ਕਰ ਪਾਊਂਗਾ ਭਾਜੀ? ਤੁਸੀਂ ਸਮਾਂ ਵੀ ਖਰਾਬ ਕਰਕੇ ਆਏ, ਲੋਕਾਂ ਤੋਂ ਗੱਲਾਂ ਵੀ ਕਹੀਆਂ ਹੋਣੇ ਵੀ ਯਾਰ ਉੱਥੇ ਕਾਹਦੇ ਹੱਥੇ ਚੱਲੇ, ਇੱਥੇ ਕਿਹੜਾ ਮਿਸਤਰੀ ਹੈ ਨਹੀਂ।
ਹਾਂਜੀ।
ਅਕਸਰ ਲੋਕ ਕਹਿੰਦੇ ਆ, ਅੱਜ ਕੋਈ ਬਿਮਾਰ ਹੋ ਜੇ ਨਾ, ਚੰਗੇ ਡਾਕਟਰ ਕੋਲੋਂ ਦਵਾਈ ਲੈਂਦਾ ਹੋਵੇ, ਉਹ ਪਤਾ ਲੈਣ ਆਇਆ, ਉਹਨੂੰ ਠੀਕ ਕਰਨ ਦੀ ਬਜਾਏ ਬਿਮਾਰ ਕਰ ਦਿੰਦਾ, ਉਹ ਆਪਦੇ ਨੁਕਸੇ ਦੱਸਣੇ ਸ਼ੁਰੂ ਹੋ ਜਾਂਦਾ ਵੀ ਮੈਂ ਹੀ ਡਾਕਟਰ ਹਾਂ।
ਹੂੰ। ਕਰ ਜਾਂਦਾ, ਸਹੀ ਗੱਲ।
ਉਹ ਭਰਾਵਾ ਤੂੰ ਚਾਹ ਪੀ ਆਪਦਾ ਘਰ ਨੂੰ ਜਾ, ਤੂੰ ਆਪਦੀ ਫਾਰਮੈਲਿਟੀ ਪੂਰੀ ਕਰਨਾ, ਕਿਉਂ ਕਹਿੰਦਾ ਦਿਮਾਗ ਖਰਾਬ।
ਹਾਂ।
ਆਹੀ ਲੋਕਾਂ ਦੀ ਪੋਜੀਸ਼ਨ ਹੋਈ ਵੀ ਹੈ ਭਾਜੀ।
ਹਾਂਜੀ।
ਆਪਾਂ ਹੁਣ ਆਹ ਜਿਹੜੀਆਂ ਚੀਜ਼ਾਂ ਪਾਤੀਆਂ ਨੂੰ ਨੱਪੋ, ਨੱਪੀ ਦੀਆਂ ਆਹ ਚੱਕਿਓ ਭਾਜੀ, ਤਾਂ ਨੂੰ ਤਾਂ ਨੂੰ ਚੱਕ ਲਓ ਭਾਜੀ।
ਹਾਂਜੀ।
ਐ ਨਹੀਂ ਜੀ, ਇਹ ਇੱਕ ਮਿੰਟ ਜੀ, ਇੱਕ ਮਿੰਟ ਤੁਸੀਂ ਹੱਥ ਪਰ ਆਹ ਕੀ ਹੈ ਜੀ?
ਹਾਂ। ਹਾਂਜੀ ਹਾਂਜੀ।
ਹੁਣ ਤੁਹਾਡੇ ਟਾਇਰ ਪਾਉਣ ਨੂੰ ਜੀ ਕਰਦਾ ਸੀ, ਟਾਇਰ ਪੈਣ ਵਾਲੇ ਆ।
ਹਾਂਜੀ। ਹਾਂਜੀ।
ਇਹਨਾਂ ਜੇ ਕੰਮ ਇਹੀ ਹੈ, ਟਾਇਰਾਂ ਦੇ ਉੱਤੇ ਤਾਂ ਪੈਸੇ ਉਨੇ ਹੀ ਲੱਗਣੇ ਆ।
ਹਾਂਜੀ।
ਮਿਸਤਰੀ ਭਲਾ ਦੀ ਸਸਤਾ ਕੰਮ ਕਰਦੇ, ਟਾਇਰਾਂ ਦੇ ਉੱਤੇ ਤਾਂ ਉਨੇ ਪੈਸੇ ਲੱਗਣੇ ਆ।
ਹਾਂਜੀ। ਹਾਂਜੀ।
ਤੁਹਾਡੇ ਟਾਇਰ ਟਿਕ ਪਾਉਣਗੇ? ਟਿਕ ਪੈਣਗੇ ਭਾਜੀ? ਮੈਂ ਪੁੱਛਦਾ,
ਸਹੀ ਗੱਲ।
ਜ਼ਿਮੀਂਦਾਰ ਹੋ, ਤੁਹਾਡੇ ਜੇ ਹਾਲੀਆ ਵਿੰਗੇ ਟੇਢੇ ਜੇ ਆ ਤੇ ਮਿੱਟੀ ਚ ਲਾਇਆ ਉਹ ਹਿੱਲੀ ਜਾਂਦੇ ਆ, ਕਿਤੋਂ ਉਹਨੇ ਡੂੰਘਾ ਪੜਤਾ, ਕਿਤੋਂ ਵਿੱਥ ਪਾਤੀ, ਉਹ ਫਿਰ ਪ੍ਰੋਪਰ ਤੁਸੀਂ ਉਹਨੂੰ
ਹਾਂਜੀ। ਨਹੀਂ, ਹਾਂਜੀ, ਮਜ਼ਾ ਨਹੀਂ ਹੈ ਕੋਈ ਵੀ ਕੰਮ ਦਾ।
ਜੇ ਮਜ਼ਾ ਲੈਣਾ ਤਾਂ ਭਾਜੀ ਪੈਸੇ ਖਰਚਣੇ ਪੈਣੇ। ਹੁਣ ਸਾਰੀ ਚੀਜ਼ਾਂ ਦੀ ਤੁਹਾਡੇ ਫਿਟਿੰਗ ਹੋਣ ਲੱਗੀ ਹੈ ਤੇ ਕਾਰਬਨ ਹੈ ਜਿਹੜੀ ਉੱਥੇ ਆ ਜਾਓ ਨੇੜੇ।
ਹਾਂਜੀ।
ਸਰ ਹੈ ਤਾਂ ਵੈਸੇ ਗੰਦੀ ਚੀਜ਼ ਹੈ, ਤੁਹਾਡੀ ਗੱਡੀ ਦੇ ਵਿੱਚੋਂ ਆਹ ਨਿਕਲਿਆ,
ਠੀਕ ਹੈ ਜੀ।
ਕੀ ਮਹਿਸੂਸ ਕੀਤਾ ਭਾਜੀ?
ਮਹਿਸੂਸ ਭਾਜੀ ਇਹੋ ਹੀ ਹੈ ਜੀ, ਕਹਿ ਲਓ ਜੇ ਦੋ ਲੱਖ ਚੱਲ ਗਈ ਹੈ ਤੇ ਇੰਨੇ ਚਲਾਉਣ ਦੇ ਨਾਲ ਦੋ ਭਾਵੇਂ ਇਹਨੂੰ ਹੋਰ ਚਲਾ ਲਓ ਹੋਰ।
ਮਹਿਸੂਸ ਤੇ ਕੰਮ ਵਧੀਆ ਹੋਣ ਡਿਆ।
ਸਰ ਤੁਸੀਂ ਈਜ਼ੀਅਰ ਵਾਲ ਦਾ ਕੰਮ ਕਰਾਇਆ, ਜਿੰਨਾ ਮੈਂ ਮੈਨੀਫੋਲਡ ਖੋਲ੍ਹਿਆ ਉਹਨਾਂ ਮਿਸਤਰੀ ਨੇ ਖੋਲ੍ਹਤਾ।
ਹਾਂਜੀ। ਹਾਂਜੀ, ਨਹੀਂ ਖੋਲਿਆ, ਨਹੀਂ ਟਾਈਮ ਉਹਦੇ ਕੋਲ ਜ਼ਿਆਦਾ ਲੱਗ ਗਿਆ, ਪਰ ਉਹਨਾਂ ਇੰਨਾ ਕੰਮ ਨਹੀਂ ਹੋਇਆ।
ਆਹ ਦੇਖੋ ਜੀ, ਅੱਛਾ ਇਹ ਕਰੋਨਾ ਜੀ ਗੱਡੀ ਦਾ, ਇਹ ਕਰੋਨਾ ਗੱਡੀ ਦਾ, ਕਿਉਂਕਿ ਕਰੋਨਾ ਇਸ ਕਰਕੇ ਕਹਿੰਦਾ ਭਾਜੀ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸਲਫਰ ਪਾਉਣ ਲੱਗ ਪਿਆ ਘੱਟ ਕੇ ਡੀਜ਼ਲ ਦੇ ਵਿੱਚ, ਤੇ ਗੱਡੀਆਂ ਦੀ ਪਿਕਅਪ ਮਰਨ ਲੱਗ ਪਈ, ਧੂੰਆਂ ਮਾਰਨ ਲੱਗ ਪਈ।
ਹਾਂ, ਸਹੀ ਗੱਲ ਹੈ ਜੀ। ਹਾਂਜੀ। ਹਾਂਜੀ,
ਜਦੋਂ ਧੂੰਆਂ ਇਕੱਠਾ ਹੋਊਗਾ ਆਹ ਚੀਜ਼ਾਂ ਭਰਨਗੀਆਂ, ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਓ।
ਠੀਕ ਹੈ ਜੀ।
ਸੋ ਦੋਸਤੋ ਟਿਊਬ ਦਾ ਕੰਮ ਆਪਾਂ ਕਰਤਾ, ਗੱਡੀ ਦੀ ਟੈਸਟ ਡਰਾਈਵ ਲੈ ਲਈ ਹੈ। ਹੁਣ ਵੀਰ ਜੀ ਨੂੰ ਪੁੱਛਦੇ ਆ ਵੀ ਕੀ ਰਿਜ਼ਲਟ ਆਇਆ। ਹਾਂਜੀ ਸਰ, ਹੁਣ ਤੁਸੀਂ ਟੈਸਟ ਡਰਾਈਵ ਲੈ ਲਈ ਭਾਜੀ, ਸ਼ਾਮ ਦੀ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਲੈ ਲਏ।
ਹਾਂਜੀ ਹਾਂਜੀ। ਕੀ ਹਾਲ ਚਾਲ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਠੀਕ ਹੈ ਜੀ, ਬਿਲਕੁਲ।
ਚਿਹਰੇ ਤੇ ਰੌਣਕ ਮੁੜੀ, ਹੁਣ ਤੁਹਾਨੂੰ ਕੀ ਅੰਤਰ ਨਜ਼ਰ ਆਇਆ ਭਾਜੀ?
ਇੱਕ ਤੇ ਹੁੰਦਾ ਜ਼ਮੀਨ ਅਸਮਾਨ ਦਾ, ਉਹ ਤੋਂ ਵੀ ਉੱਪਰ ਹੈਗਾ ਤਾਂ ਉਹ ਕਹਿ ਸਕਦੇ ਹਾਂ ਜੀ।
ਅੱਛਾ, ਤੁਸੀਂ ਸਾਰਾ ਸਮਾਨ ਤੁਹਾਡਾ ਪਹਿਲਾਂ ਤਾਂ ਤੁਹਾਨੂੰ ਦੇ ਦੇਣਾ ਸੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਕੰਮ ਕਰਵਾਇਆ ਸੀ, ਤੁਸੀਂ ਇੱਥੇ ਆਇਆ, ਤੁਹਾਨੂੰ ਕੁਝ ਫਰਕ ਲੱਗਿਆ ਵੀ ਕੰਮ ਕਿਸ ਤਰੀਕੇ ਨਾਲ ਤੇ ਕਿਵੇਂ ਹੋਣਾ ਚਾਹੀਦਾ?
ਹਾਂਜੀ। ਹਾਂਜੀ। ਬਹੁਤ ਜ਼ਿਆਦਾ ਫਰਕ ਅੰਕਲ, ਪਿਕਅਪ ਵਗੈਰਾ ਜੋ ਵੀ ਇਹਦਾ ਜੋ ਤੁਸੀਂ ਕੀਤਾ ਤਸੱਲੀ ਬਖਸ਼ ਕੀਤਾ, ਬਹੁਤ ਵਧੀਆ ਕੀਤਾ। ਬਾਕੀ ਕਹਿਣ ਤੋਂ ਭਾਵ ਜਿੱਥੋਂ ਅੱਗੇ ਕਰਾਈਦਾ ਮਾੜਾ ਉਹ ਵੀ ਨਹੀਂ ਕਰਦੇ, ਇਹ ਨਹੀਂ ਕਹਿ ਰਹੇ ਤਾਂ, ਬਟ ਜੋ ਤੁਸੀਂ ਕਰ ਦਿੱਤਾ ਉਹ ਨਹੀਂ ਸੀ ਉਹ ਕਰਦੇ।
ਬਲਕਿ ਤੁਸੀਂ ਕਹਿੰਦੇ ਬਾਈ ਪੂਰਾ ਕਰ ਦਿਓ, ਪੂਰਾ ਕਰ ਦਿਓ, ਤੇ
ਹਾਂ, ਤਾਂ ਪੂਰੇ ਦੇ ਵਿੱਚ ਪੂਰਾ ਨਹੀਂ ਸੀ ਹੁੰਦਾ। ਜਿਸ ਤਰ੍ਹਾਂ ਕਹਿ ਲਓ ਵੀ ਆਪਾਂ ਸ਼ੌਕਰ ਦਾ ਕੰਮ ਹੀ ਸੀਗਾ, ਨਵਾਂ ਪਾ ਦਿੱਤਾ ਉਹਨਾਂ ਨੇ, ਉਹਦੇ ਵਿੱਚ ਕੋਈ ਜਿਹੜਾ ਤੁਸੀਂ ਦੱਸਦੇ ਕਿ ਰਬੜ ਦਾ ਕੋਈ ਆਠ, ਹਾਂਜੀ, ਉਹ ਪਾਈ ਨਹੀਂ, ਤੇ ਉਹਦੇ ਕਹਿਣ ਤੁਹਾਡੇ ਕਹਿਣ ਮੁਤਾਬਕ ਵੀ ਉਹਦਾ ਕੋਈ ਫਾਇਦਾ ਨਹੀਂ ਹੈ ਫਿਰ ਪਾਉਣ ਦਾ।
ਆਠ ਆਠ ਹੁੰਦੇ ਆ,
ਹਾਂਜੀ।
ਆਠਾ ਜੰਪ ਰੋਕਦਾ ਜੀ।
ਹਾਂਜੀ।
ਜਦੋਂ ਸ਼ਾਕਰ ਨੇ ਥੱਲੇ ਜਾਣਾ ਹੈ, ਉਹਦੇ 'ਚ ਇੱਕ ਰਬੜ ਦਿੱਤੀ ਹੋਈ ਹੈ, ਉਹ ਰਬੜ ਉਸ ਲੈਵਲ ਤੇ ਉਹਨੂੰ ਨਾ ਰੱਖਦੀ ਹੈ ਫੜ, ਠੀਕ ਹੈ ਜੀ।
ਹਾਂਜੀ। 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 ਉਹ
ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਜਿਹੜਾ ਨੁਕਸ ਅਸੀਂ ਬਰੀਕੀ 'ਚ ਕਰਦੇ ਹਾਂ ਉਹ ਲੋਕ ਨਹੀਂ ਕਰਦੇ।
ਹਾਂਜੀ।
ਜੇ ਉਹ ਵੀ ਕਰਨ ਲੱਗ ਪੈਣ ਤਾਂ ਮੇਰੇ ਤੋਂ ਆਉਣ ਦੀ ਲੋੜ ਨਹੀਂ ਹੈ, ਤੇ ਸਾਰੀ ਦੁਨੀਆ ਦਾ ਆਪਾਂ ਸਵਾਰ ਵੀ ਨਹੀਂ ਸਕਦੇ ਭਾਜੀ।
ਹਾਂਜੀ, ਲੋੜ ਹੀ ਨਹੀਂ ਏਡੀ ਦੂਰ ਆਉਣ ਦੀ। ਹਾਂਜੀ, ਬਿਲਕੁਲ।
ਸੋ ਬਹੁਤ ਧੰਨਵਾਦ ਭਾਜੀ,
ਹਾਂਜੀ, ਬਾਕੀ ਧੰਨਵਾਦ ਤੁਹਾਡਾ ਜੀ।
ਬਾਕੀ ਧੰਨਵਾਦ ਤੁਹਾਡਾ।
thank you very much.
ਹਾਂਜੀ, ਤੁਹਾਡੇ ਵਰਗੀ ਸ਼ਖਸੀਅਤ ਦੇ ਨਾਲ ਮਿਲਣ ਦਾ ਸਾਨੂੰ ਮੌਕਾ ਮਿਲਿਆ, ਧੰਨਵਾਦ ਤੁਹਾਡਾ ਬਹੁਤ ਜੀ।
ਆਪਾਂ ਤੁਹਾਡਾ ਜੀ, ਤੁਸੀਂ ਉਸ ਥਾਂ ਤੇ ਰਹਿੰਦੇ ਹੋ ਜਿੱਥੇ ਗੁਰੂ ਰਾਮਦਾਸ ਦੀਆਂ ਹਮੇਸ਼ਾ ਹੀ ਨਜ਼ਰ ਇਨਾਇਤ ਰਹਿੰਦੀ ਹੈ ਤੇ ਲੋਕੀ ਉੱਥੋਂ ਝੋਲੀਆਂ ਭਰ ਕੇ ਆਉਂਦੇ।
ਹਾਂਜੀ। ਨਹੀਂ ਨਹੀਂ। ਹਾਂਜੀ। ਇਹ ਕਾਰ ਬਣਵਾ ਕਾਰ ਬਣਵਾਉਣ ਦਾ ਕੋਈ ਬਹਾਨਾ ਹੀ ਸੀਗਾ ਜੀ ਸਾਡਾ।
ਉਹਦੀ ਦੇਖੋ ਜੀ,
ਬਾਕੀ ਕੀ ਪਤਾ ਹੁਣ।
ਇਹ
ਜ਼ਿਆਦਾ ਪਿਛਲੇ ਯੁੱਗ ਦੇ ਤੁਸੀਂ ਮੇਰੇ ਦੇਣੇ ਸੀ ਜਾਂ ਇੱਥੋਂ ਦਾ ਦਾਣਾ ਪਾਣੀ ਲਿਖਿਆ
ਇਹ
ਬਸ ਵਾ, ਹਾਂਜੀ।
ਸੀਗਾ, ਕੌਣ ਕਿਸੇ ਦਾ ਖਾਂਦਾ ਹਨਾ, ਦਾਣਾ ਪਾਣੀ ਖਿੱਚ ਕੇ ਲਿਆਉਂਦਾ।
ਇਹ ਮਿਲਣਾ ਸੀਗਾ ਜੀ। ਹਾਂਜੀ, ਬਿਲਕੁਲ ਜੀ। ਹਾਂਜੀ ਹਾਂ, ਬਿਲਕੁਲ ਜੀ, ਧੰਨਵਾਦ ਜੀ।
ਬਹੁਤ ਧੰਨਵਾਦ ਭਾਈ।
ਹਾਂਜੀ।
ਧੰਨਵਾਦ ਜੀ।
ਜੀ ਦੋਸਤੋ, Honda City ਦੇ ਮਗਰਲੇ ਐਕਸਲਾਂ ਦੀ ਪ੍ਰੋਬਲਮ ਸੀਗੀ ਤੇ ਵੀਰ ਜੀ ਹੁਣੇ ਦੋ ਗੱਡੀਆਂ ਲੈ ਕੇ ਆਏ ਸੀਗੇ। ਹਾਂਜੀ ਭਾਜੀ, ਕੀ ਹਾਲ ਚਾਲ ਹੈ? ਠੀਕ ਠਾਕ ਹੋ?
ਵਧੀਆ, ਹਾਂਜੀ, ਵਧੀਆ ਜੀ।
ਸਰ, ਇੱਕ ਦੱਸੋ ਵੀ ਤੁਹਾਡੀ ਗੱਡੀ ਆਲਰੇਡੀ ਈਜ਼ੀਆਰ ਵਾਲ ਤੱਕ ਕਰਵਾਇਆ ਸੀ, ਆਪਾਂ ਤਾਂ ਕੁਝ ਨਹੀਂ ਕੀਤਾ, ਜਿੱਥੇ ਮਾੜੀ ਮੋਟੀ ਉਹ ਚੂੜੀ ਕਸਣੀ ਸੀ ਕਸੀ, ਆਪਾਂ ਸਰਵਿਸ ਕੀਤੀ, ਮਗਰਲਾ ਟਿਊਬ ਖਾਂਦੀ ਸੀਗੀ, ਟਾਇਰਾਂ ਦਾ ਫਰਕ ਸੀ, ਲਿੰਕ ਰਾੜਾਂ ਦਾ ਫਰਕ ਸੀ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ।
ਹੁਣ ਤੁਸੀਂ ਟੈਸਟ ਡਰਾਈਵ ਲਈ ਹੈ, ਤੁਹਾਨੂੰ ਕੀ ਅੰਤਰ ਨਜ਼ਰ ਆਇਆ ਭਾਜੀ?
ਹਾਂਜੀ। ਇਹ ਆ ਵੀ ਅਸੀਂ ਚਲਾ ਕੇ ਆਏ ਗੱਡੀ, ਇਹਦੀ ਪਿਕਅਪ ਜਿਹੜੀ ਆ, ਜੋ ਵੀ ਤੁਸੀਂ ਕੀਤਾ ਹੁਣ ਜਿਹੜਾ ਸਾਫ਼ ਕੀਤੇ ਆ ਕੋਈ, ਉਹਦੇ ਨਾਲ ਪਿਕਅਪ ਜਿਹੜੀ ਆ ਪੰਜਾਹ ਤੋਂ ਸੱਤਰ ਪਰਸੈਂਟ ਜਿਹੜੀ ਅਪ ਹੋ ਗਈ ਆ ਪਿਕਅਪ ਜਿਹੜੀ। ਤੇ ਬਾਕੀ ਟਿਊਬਾਂ ਦਾ ਜਿਹੜਾ ਸੀਗਾ ਉਹ ਸਾਨੂੰ ਪਤਾ ਹੀ ਨਹੀਂ ਸੀਗਾ ਵੀ ਜਿਹੜਾ ਉਹ ਵੀ ਫਰਕ ਹੈਗਾ, ਨਾ ਹੀ ਕਿਸੇ ਨੇ ਦੱਸਿਆ ਸੀਗਾ ਉਹਦਾ ਵੀ ਕੋਈ ਫਰਕ ਹੈਗਾ।
ਭਾਜੀ, ਸਿੰਪਲ ਜੀ ਗੱਲ ਆ, ਆਪਾਂ ਕਹਿੰਦੇ ਵੀ ਬੰਦਾ ਵਿੰਗਾ ਜਾਂ ਤੁਰਦਾ, ਉਹ ਜਾਂ ਤਾਂ ਅੱਡੀ ਅੰਦਰੋਂ ਉਡਾਉਂਦਾ ਜਾਂ ਬਾਹਰੋਂ ਉਡਾਉਂਦਾ, ਠੀਕ ਹੈ।
ਹਾਂਜੀ। ਹਾਂਜੀ।
ਉਹਦੇ ਬੂਟ ਜਦੋਂ ਅੱਡੀ ਉੱਡ ਗਈ, ਉਹ ਬੂਟ ਪਾਉਣ ਦੇ ਕਾਬਲ ਨਹੀਂ ਰਹਿੰਦੇ, ਠੀਕ ਹੈ।
ਹਾਂਜੀ। ਹਾਂਜੀ ਹਾਂਜੀ।
ਇਵੇਂ ਹੁਣ ਟਾਇਰ ਹੈ, ਟਾਇਰ ਜਦੋਂ ਅੰਦਰੋਂ ਖਾਈ ਗਿਆ, ਤੁਸੀਂ ਇੱਕ ਪਾਸੇ ਕਹੋ ਵੀ ਇਹ ਤਾਂ ਜੀ ਪਝੱਤਰ ਪਰਸੈਂਟ ਪਿਆ, ਦੂਜੇ ਪਾਸਿਓਂ ਉਹ ਦਸ ਪਰਸੈਂਟ ਰਹਿ ਗਿਆ।
ਟੈ ਹਾਂਜੀ। ਹਾਂਜੀ। ਦਸ ਪਰਸੈਂਟ, ਹਾਂਜੀ ਹਾਂਜੀ।
ਤੁਹਾਡੀ ਕਿਸੇ ਵੀ ਟਾਈਮ ਤੇ ਜਿੰਨੀ ਸਪੀਡ ਨਾਲ ਗੱਡੀ ਚੱਲਦੀ ਹੈ, ਖੱਡੇ 'ਚ ਕਿਤੇ ਫੋਰਸ ਬਣਿਆ, ਫਿਜ਼ਿਕਸ ਲੱਗੀ, ਤੁਸੀਂ ਟੀਚਰ ਹੋ, ਜਿੱਥੇ ਫਿਜ਼ਿਕਸ ਲੱਗਦਾ ਉੱਥੇ ਕੀ ਹੁੰਦਾ?
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ, ਉਹ ਝਟਕਾ ਲੱਗਣਾ, ਬਲਾਸਟ ਹੋ ਸਕਦਾ ਟਾਇਰ।
ਝਟਕਾ, ਉਹ ਬਲਾਸਟ ਹੋਣ ਦਾ ਡਰ ਹੈ।
ਹਾਂਜੀ।
ਆਪਾਂ ਫਿਰ ਗੱਡੀ ਕਿਉਂ ਲੈਂਦੇ ਹਾਂ, ਬੱਸ 'ਚ ਕਿਉਂ ਨਹੀਂ ਬਹਿੰਦੇ ਜੇ
ਹਾਂਜੀ ਹਾਂਜੀ, ਉਹ ਸੇਫਟੀ ਲਈ ਆਪਣੀ ਯਾਰ ਸੇਫਟੀ ਖਤਮ ਹੋ ਰਹੀ ਹੈ।
ਸੇਫਟੀ ਖਤਮ ਹੋ ਰਹੀ ਹੈ?
ਹਾਂਜੀ, ਇਹ ਆ ਵੀ ਹੁਣ ਉਹ ਸਾਰਾ ਜਿਹੜਾ ਵਾ ਵਧੀਆ ਹੋ ਗਿਆ।
ਹੈਪੀ ਹੋ ਬਾਜੀ?
ਹਾਂਜੀ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਤੁਹਾਡਾ ਜੀ, ਤੁਹਾਡਾ ਪਿਆਰ ਆਈ ਸੰਗਤਾਂ ਦਾ ਮਿਲਦਾ ਰਹੇ। ਪ੍ਰੀਤ ਬਾਈ ਤੁਹਾਡੇ ਕਰਕੇ ਬਾਈ ਜੀ।
ਨਹੀਂ ਨਹੀਂ, ਤੁਸੀਂ ਕੰਮ ਵਧੀਆ ਕੀਤਾ ਗਾਂਹ।
Thank you ਵੀਰ ਜੀ, thank you very much.